ਹੈ ਨਾ।
ਜਦੋਂ ਪਾਕਿਸਤਾਨ ਦੀ ਗੱਲ ਕਰਦੇ ਹਾਂ, ਲਹਿੰਦੇ ਪੰਜਾਬ ਦੀ ਗੱਲ ਕਰਦੇ ਹਾਂ ਨਾ, ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਬਹੁਤ ਯਾਦ ਆਉਂਦਾ ਵੀ ਜੇ ਉਹਨਾਂ ਦਾ ਰਾਜ ਹੁੰਦਾ ਤਾਂ ਅੱਜ ਅਸੀਂ ਕਿਤੇ ਤੋਂ ਕਿਤੇ ਹੋਣਾ ਸੀ।
ਜੀ। ਹਰ ਕੋਈ ਚਾਹੁੰਦਾ ਹੈ ਕਿ ਸਿੱਖ ਰਾਜ ਵਰਗਾ ਰਾਜ ਹੋਵੇ ਜਿਹਦੇ 'ਚ ਸਾਰਿਆਂ ਨੂੰ ਬਰਾਬਰਤਾ ਹੋਵੇ। ਕਿ ਜਿਹੜੀ ਦਸਤਾਰ ਜਦੋਂ ਅਸੀਂ ਸਿਰ 'ਤੇ ਸਜਾਉਂਦੇ ਹਾਂ ਨਾ, ਤਾਂ ਇਹ ਸਾਨੂੰ ਨਾ ਕਿਸੇ ਤੋਂ ਛੋਟਾ ਰਹਿਣ ਦਿੰਦੀ ਹੈ, ਨਾ ਕਿਸੇ ਦੇ ਅਧੀਨ ਰਹਿਣ ਦਿੰਦੀ ਹੈ।
ਬੰਦੇ ਦੇ ਸਿਰ ਦੇ ਉੱਤੇ ਦਸਤਾਰ ਸਜਾਈ ਹੈ ਨਾ, ਭਾਵੇਂ ਉਹ ਰਿਕਸ਼ਾ ਵੀ ਚਲਾਉਂਦਾ, ਭਾਵੇਂ ਸਾਹਮਣੇ ਵਾਲਾ ਕਿੰਨਾ ਵੱਡਾ ਅਮੀਰ ਹੋਵੇ, ਉਹਨੂੰ ਇਹ ਕਹਿੰਦੇ ਨੇ ਸਰਦਾਰ ਜੀ ਚੱਲੋਗੇ।
ਉਹਨੂੰ ਸਰਦਾਰ ਹੀ ਕਿਹਾ ਜਾਊਗਾ। ਜ਼ਰੂਰੀ ਨਹੀਂ ਕਿ ਸ਼ਹਾਦਤ ਸਿਰਫ ਮਰਨ ਦੇ ਨਾਲ ਹੁੰਦੀ ਹੈ। ਸ਼ਹਾਦਤ ਕਈ ਲੋਕ ਮੈਂ ਇੱਦਾਂ ਦੇ ਵੀ ਦੇਖੇ ਨੇ ਕਿ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਉਂਦੇ ਨੇ।
ਬਿਲਕੁਲ। ਹੁਣ ਰਾਜਵੀਰ ਜਵੰਦਾ ਜੀ ਇਸ ਵੇਲੇ ਹਸਪੀਟਲ ਦੇ ਵਿੱਚ ਐਡਮਿਟ ਨੇ, ਹਰ ਕੋਈ ਉਹਨਾਂ ਲਈ ਅਰਦਾਸਾਂ ਕਰ ਰਿਹਾ।
ਜੀ ਜੀ ਬਿਲਕੁਲ।
ਤੁਸੀਂ ਪਰਿਵਾਰ
ਤਕਰੀਬਨ ਕੋਸ਼ਿਸ਼ ਇਹ ਇਹ ਰਹਿੰਦੀ ਹੈ ਕਿ ਮੈਂ ਰੋਜ਼ ਹੀ ਸਵੇਰੇ ਇੱਕ ਵਾਰੀ ਉਹਨਾਂ ਨੂੰ ਦੇਖ ਆਵਾਂ, ਜਾਂ ਇੱਥੋਂ ਜਦੋਂ ਕੰਮ ਤੋਂ ਫ੍ਰੀ ਹੁੰਦਾ ਮੈਂ ਸ਼ਾਮ ਨੂੰ ਉਹਨਾਂ ਦੇ ਕੋਲ ਜਾਂਦਾ ਜ਼ਰੂਰ। ਪਰ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਉਮੀਦ ਕਰਦਾ ਕਿ ਉਹ ਉੱਠਣਗੇ, ਮੈਨੂੰ ਵਿਸ਼ਵਾਸ ਹੈ। ਐਡੀ ਛੇਤੀ ਢੇਰੀ ਢਾਹ ਕੇ ਬੈਠਣ ਵਾਲਾ ਹੈ ਨਹੀਂ।
ਕੁਛ ਇਦਾਂ ਦੀ ਯਾਦ ਰਾਜਵੀਰ ਜਵੰਦਾ ਦੇ ਨਾਲ ਵੀ ਅਸੀਂ ਆਹ ਟਾਈਮ ਇਕੱਠੇ ਬਿਤਾਇਆ।
ਬੂਟਾਂ ਦਾ ਇੱਕ ਜੋੜਾ ਉਹਨਾਂ ਦੇ ਸਮਾਨ ਨਾਲ ਪੈਕ ਹੋ ਕੇ ਚਲਾ ਗਿਆ।
ਹੂੰ
ਲੱਗਦਾ ਗਾਣੇ ਨੂੰ ਸ਼ੂਟ ਹੋਏ ਨੂੰ ਵੀ ਦੋ ਤਿੰਨ ਸਾਲ ਹੋ ਗਏ ਹੋਣਗੇ।
ਹੂੰ
ਹੁਣ ਤੱਕ ਉਹ ਕੀ ਕਰਦੇ ਆ, ਫੋਨ ਕਰਕੇ ਕਹਿੰਦੇ ਵੀ ਸਾਡੇ ਕੋਲ ਨਾ ਭਾਈ ਸਾਹਿਬ ਭਾਈ Bir Singh ਦਾ ਇੱਕ ਜੋੜਾ ਪਿਆ, ਅਸੀਂ ਉਹ ਕੱਢਦੇ ਹਾਂ, ਝਾੜਦੇ ਹਾਂ, ਦਰਸ਼ਨ ਕਰਕੇ ਫੇਰ ਰੱਖਦੇ ਨੇ ਤੇ ਨਾਲ ਉੱਚੀ ਉੱਚੀ ਹੱਸਣ ਲੱਗ ਪੈਂਦੇ ਆ।
ਹੂੰ ਜੀ
ਕਿ ਜਦੋਂ ਉਹ ਕਦੀ ਜ਼ਿੰਦਗੀ 'ਚ ਨੈਗੇਟਿਵ ਨਹੀਂ ਹੋਇਆ ਤਾਂ ਆਪਾਂ ਉਹਨੂੰ ਲੈ ਕੇ ਨੈਗੇਟਿਵ ਕਿੱਦਾਂ ਹੋ ਸਕਦੇ ਹਾਂ।
ਜੀ ਬਿਲਕੁਲ।
ਉਹ ਬਹੁਤ ਹੀ ਪੋਜ਼ਿਟਿਵ ਹਿਊਮਨ ਬੀਇੰਗ ਆ, ਬਹੁਤ ਹੀ ਲਾਈਵਲੀ ਨੇ, ਬਹੁਤ ਨਾਈਸ ਨੇ।
ਹੂੰ ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਭਾਰਤ ਅਤੇ ਪਾਕਿਸਤਾਨ ਦੀ ਵੰਡ ਤਾਰਾਂ ਨੂੰ ਲੈ ਕੇ ਤਾਂ ਹੋ ਗਈ, ਪਰ ਇਹ ਤਾਰਾਂ ਦਿਲ ਦੀਆਂ ਤਾਰਾਂ ਦੇ ਵਿੱਚ ਫਿੱਕ ਨਹੀਂ ਪਾ ਸਕੀਆਂ। ਇਸੇ ਵਿਸ਼ੇ ਨੂੰ ਮੁੱਖ ਰੱਖਦੇ ਹੋਏ ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਫਿਲਮ ਆ ਰਹੀ ਹੈ Soohe Ve Cheere Waleya, ਦਸ ਅਕਤੂਬਰ ਨੂੰ ਰਿਲੀਜ਼ ਹੋਏਗੀ। ਫਿਲਮ ਨੂੰ ਲੈ ਕੇ ਅੱਜ ਸਟਾਰ ਕਾਸਟ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ Bir Singh ਜੀ ਦਾ ਤੇ ਤਨੂ ਗਰੇਵਾਲ ਦਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਬਿਲਕੁਲ ਠੀਕ ਜੀ, ਤੁਸੀਂ ਸੁਣਾਓ?
ਵਧੀਆ। ਜਿਸ ਤਰ੍ਹਾਂ ਇਹ ਦਿਲਾਂ ਦੇ ਵਿੱਚ ਤਾਂ ਵੰਡ ਨਹੀਂ ਪਾ ਸਕੇ ਇਹ ਜਿਹੜੀਆਂ ਤਾਰਾਂ ਲੱਗੀਆਂ ਸੀ, ਪਰ ਅੱਜ ਵੀ ਜਿਹੜੇ ਪੰਜਾਬੀ ਨੇ ਨਾ, ਉਹਨਾਂ ਨੂੰ ਇੱਕ ਖਿੱਚ ਪੈਂਦੀ ਹੈ ਵੀ ਅਸੀਂ ਪਾਕਿਸਤਾਨ ਜਾਈਏ, ਉੱਥੇ ਸਾਡਾ ਇਤਿਹਾਸ ਪਿਆ, ਸਾਡੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਅਸੀਂ ਉਹ ਦੇਖੀਏ। ਤੁਸੀਂ ਵੀ ਇਹ ਚੀਜ਼ ਮਹਿਸੂਸ ਕਰਦੇ ਹੋ?
ਡੈਫੀਨੇਟਲੀ ਜੀ, ਇੱਦਾਂ ਹੀ ਆ। ਸਾਡਾ ਵੀ ਉੱਧਰ ਬਹੁਤ ਕੁਛ ਪਿਆ ਹੈ, ਉਹਨਾਂ ਦਾ ਵੀ ਇੱਧਰ ਆਉਣ ਨੂੰ ਉਨਾ ਹੀ ਦਿਲ ਕਰਦਾ ਹੈ ਨਾ।
ਹੂੰ
ਕਿਉਂਕਿ ਮੈਂ ਪਿਛਲੇ ਸਾਲ ਗਿਆ, ਮੈਂ ਉੱਥੇ ਬਜ਼ੁਰਗਾਂ ਨੂੰ ਮਿਲਿਆ ਔਰ ਕੋਈ ਕਹਿੰਦਾ ਮੈਂ ਨਵੇਂ ਸ਼ਹਿਰ ਦਾ, ਕੋਈ ਕਹਿੰਦਾ ਮੈਂ ਰੋਪੜ ਦਾ ਹਾਂ, ਕੋਈ ਕਹਿੰਦਾ ਮੈਂ ਜਲੰਧਰ ਦਾ ਹਾਂ। ਉਹਨਾਂ ਦਾ ਵੀ ਦਿਲ ਕਰਦਾ ਹੈ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਦੇਖਣ ਦਾ, ਆਪਣੇ ਪਿੰਡਾਂ ਦੇ ਵਿੱਚ ਵਾਪਸ ਆਉਣ ਦਾ।
ਬਿਲਕੁਲ। ਇਹ ਜਿਹੜੀ ਖਿੱਚ ਹੈ ਨਾ ਤੁਹਾਨੂੰ, ਇਹ ਤੁਸੀਂ ਬਾਹਰ ਰਹਿ ਕੇ ਆਬਜ਼ਰਵ ਕੀਤੀ ਹੈ ਵੀ ਤੁਹਾਨੂੰ ਜਦੋਂ ਪੰਜਾਬ ਚ ਆਉਂਦੇ ਹੋ ਤੁਹਾਨੂੰ ਇੱਕ ਕੁਝ ਵੱਖਰਾ ਮਹਿਸੂਸ ਹੁੰਦਾ?
ਹਾਂਜੀ, ਬਿਲਕੁਲ। ਇੱਥੇ ਆ ਇੱਥੇ ਆ ਕੇ ਪੀਸ ਫੀਲ ਕਰਦੇ ਆ, ਪੀਸਫੁਲ ਫੀਲ ਕਰਦੇ ਆ।
ਕੀ ਫੀਲ ਕਰਦੇ ਹੋ?
ਪਤਾ ਨਹੀਂ ਉਹ ਰਿਸਪੌਂਸਿਬਿਲਟੀ ਸਾਰੀਆਂ ਬੈਕ ਹੋਮ ਜਾ ਕੇ ਕੈਨੇਡਾ ਦੇ ਵਿੱਚ ਹੁੰਦੀਆਂ, ਜਦੋਂ ਅਸੀਂ ਇੱਥੇ ਹੁੰਦੇ ਆ ਥੋੜ੍ਹਾ ਜਿਹਾ ਫਰੈਸ਼ ਹੁੰਦਾ ਮਾਈਂਡ, ਸ਼ਾਇਦ ਇਸ ਕਰਕੇ।
ਹੂੰ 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 ਜੀ।
ਬਟ ਵਧੀਆ ਲੱਗਦਾ ਇੱਥੇ ਲੋਕ ਵੀ ਜਿੱਦਾਂ ਪਿੰਡ ਦੇ ਵਿੱਚ ਜਿਵੇਂ ਮਿਲਦੇ ਆ, ਜਿਵੇਂ ਪਿਆਰ ਕਰਦੇ ਆ। ਪਹਿਲਾਂ ਤੋਂ ਹੀ ਜਦੋਂ ਅਸੀਂ ਆਉਂਦੇ ਹੁੰਦੇ ਸੀ, ਬਹੁਤ ਐਕਸਾਈਟਮੈਂਟ ਉਹਨਾਂ ਨੂੰ ਹੁੰਦੀ ਸੀ ਜਦੋਂ ਅਸੀਂ ਆਉਂਦੇ ਸੀ, ਤੇ ਇਹ ਚੀਜ਼ ਮੈਂ ਮਹਿਸੂਸ ਕਰਦੀ, ਪਿਆਰ ਮਹਿਸੂਸ ਕਰਦੀ ਹਾਂ ਇੱਥੇ।
ਹੂੰ ਬਿਲਕੁਲ। ਕਹਿੰਦੇ ਜਿਹੜੇ ਐਨ ਆਰ ਆਈ ਹੁੰਦੇ ਆ ਨਾ, ਸਾਲ 'ਚ ਇੱਕ ਵਾਰੀ ਉਹ ਮਸਾਂ ਗੇੜਾ ਮਾਰਦੇ ਹੁੰਦੇ ਆ। ਹੁਣ ਤਾਂ ਤੁਹਾਡਾ ਬਹੁਤ ਵਾਰੀ ਗੇੜੇ ਵੱਜ ਜਾਂਦੇ ਹੋਣੇ।
ਹਾਂਜੀ ਹਾਂਜੀ, ਹੁਣ ਬਹੁਤ, ਨਹੀਂ ਤਾਂ ਪਹਿਲਾਂ ਤਿੰਨ ਸਾਲ ਬਾਅਦ ਇੱਕ ਗੇੜਾ ਵੱਜਦਾ ਹੁੰਦਾ ਸੀ।
ਹੂੰ ਸਭ ਤੋਂ ਵਧੀਆ ਪੰਜਾਬ 'ਚ ਆ ਕੇ ਕੀ ਲੱਗਦਾ ਖਾਣ 'ਚ?
ਗੋਲ ਗੱਪੇ।
<laughs> ਇਹ ਕੁੜੀਆਂ ਦੀ ਪਹਿਲੀ ਪਸੰਦ ਹੁੰਦੇ ਨੇ।
<laughs>
ਹਾਂਜੀ, ਮੇਰੇ ਫੇਵਰੇਟ ਆ।
ਅੱਜ ਵੀ ਚੇਚੇ ਖਾ ਕੇ ਆਏ ਨੇ। ਮਿਲੇ ਸੀ ਕਿ ਨਹੀਂ ਮਿਲੇ?
<laughs>
ਨਹੀਂ ਮਿਲੇ ਨਹੀਂ ਅੱਜ।
ਨਹੀਂ ਮਿਲੇ।
ਕੀ ਪਤਾ ਸ਼ਾਮ ਤੱਕ ਮਿਲ ਜਾਣ।
ਨਹੀਂ, ਆਰਡਰ ਤਾਂ ਕੀਤੇ ਸੀ, ਪਤਾ ਨਹੀਂ ਆਏ ਨਹੀਂ।
ਹੂੰ ਬਿਲਕੁਲ। ਜਿਸ ਤਰ੍ਹਾਂ ਇਹ ਪੰਜਾਬ ਦੇ ਨੂੰ ਲੈ ਕੇ ਫਿਲਮ ਬਣਾਈ ਗਈ ਹੈ, ਇਸ ਦੇ ਵਿੱਚ ਜਿਸ ਤਰ੍ਹਾਂ Bir Singh ਹੋਰ ਬਹੁਤ ਸੀਰੀਅਸ ਕਰੈਕਟਰ ਨੇ, ਹੈ ਨਾ, ਨਿਰਵੈਰ ਪੰਨੂ ਹੋਰੀ ਵੀ ਬਹੁਤ ਸੀਰੀਅਸ ਹੈ, ਫਿਰ ਤੁਸੀਂ ਥੋੜੇ ਚੁਲਬੁਲੇ ਨੋਟੀ ਜਿਹੇ ਲੱਗਦੇ ਹੋ, ਫਿਰ ਇਹਨਾਂ ਨਾਲ ਕਿਵੇਂ ਕੈਮਿਸਟਰੀ ਰਲੀ?
ਇੰਨਾ serious ਹੈ ਨਹੀਂ ਮੈਂ ਵੈਸੇ, ਨਾ ਨਿਰਵੈਰ ਭਾਜੀ ਨੇ।
I think
ਹੂੰ
ਸੀਰੀਅਸਨੈਸ ਮੈਨੂੰ ਲੱਗਦਾ ਕਿ ਕੰਮ ਪ੍ਰਤੀ ਸੀਰੀਅਸ ਹਾਂ ਅਸੀਂ, ਬਟ ਇਨ ਜਨਰਲ ਲਾਈਫ ਮੈਨੂੰ ਲੱਗਦਾ ਮੈਂ ਤਾਂ ਬਹੁਤ ਨਿਆਣਾ ਆ, ਹੈ ਨਾ, and same is with Nirvair.
ਹੂੰ ਹੂੰ ਹੂੰ
ਅਤੇ ਉਹ ਕਈ ਵਾਰੀ ਕੀ ਹੁੰਦਾ, ਉਹ ਤੁਹਾਡਾ ਕੰਟੈਂਟ ਉਸ ਹਿਸਾਬ ਦਾ ਜ਼ਿਆਦਾ ਅੱਗੇ ਹੁੰਦਾ ਕਿ ਤੁਹਾਨੂੰ ਇੱਕ ਉਸ ਸ਼ਕਲ ਦੇ ਨਾਲ ਜਾਂ ਉਸ ਵਿਉਂਤ ਨਾਲ ਦੇਖਿਆ ਜਾਂਦਾ ਕਿ ਇਹ ਸਿਆਣਪ ਭਰੇ ਨੇ, ਇਹਨਾਂ ਦੀਆਂ ਗੱਲਾਂ ਇੱਦਾਂ ਇੱਦਾਂ, ਹੈ ਨਾ।
ਹੂੰ ਜੀ ਹੂੰ ਬਿਲਕੁਲ।
ਅਤੇ ਪਰ ਮੈਂ ਤਾਂ ਬੱਚਿਆਂ ਵਾਂਗ ਜੀ ਕੇ ਬਹੁਤ ਖੁਸ਼ ਹੁੰਦਾ।
ਹੂੰ ਤੁਹਾਨੂੰ ਲੈ ਕੇ ਨਾ ਤੁਹਾਡੇ ਫੈਨਸ ਇੱਕ ਗੱਲ ਜ਼ਰੂਰ ਕਹਿੰਦੇ, ਕਹਿੰਦੇ Bir Singh ਜੀ ਨੂੰ ਦੇਖਦੇ ਆ ਨਾ, ਸਾਨੂੰ ਭਾਈ ਵੀਰ ਸਿੰਘ ਜੀ ਦੀ ਝਲਕ ਪੈਂਦੀ ਉਹਨਾਂ 'ਚ।
ਤੇ ਨਹੀਂ, ਇਹ ਤਾਂ ਬਹੁਤ ਵੱ ਵੱਡੀ ਗੱਲ ਆ, ਮਤਲਬ ਮੈਂ ਤਾਂ ਉਹਨਾਂ ਦੇ ਪੈਰਾਂ ਵਰਗਾ ਵੀ ਨਹੀਂ।
ਹੂੰ ਪਰ ਤੁਹਾਡੀ ਲਿਖਤ ਦਾ ਹਰ ਕੋਈ ਫੈਨ ਆ ਅੱਜਕੱਲ੍ਹ।
ਸ਼ੁਕਰੀਆ ਜੀ, thank you.
ਹੂੰ ਲਹਿੰਦੇ ਪੰਜਾਬ 'ਚ ਜਾ ਕੇ ਜਿੱਥੇ ਮਾਣਤਾ ਮਹਿਸੂਸ ਹੋਇਆ, ਇੱਕ ਖਿੱਚ ਹੁੰਦੀ ਹੈ ਵੀ ਯਾਰ ਇਹ ਦੋ ਪੰਜਾਬ ਬਣਾਤੇ, ਇਕੱਠੇ ਹੋਣੇ ਚਾਹੀਦੇ।
ਮੈਂ ਆਲਵੇਜ਼ ਕਹਿੰਦਾ ਕਿ ਪੰਜਾਬ ਇੱਕ ਹੀ ਆ ਸ਼ੁਰੂ ਤੋਂ, ਹੈ ਨਾ।
ਹੂੰ
ਪੋਲੀਟੀਕਲ ਬਾਊਂਡਰੀਜ਼ ਜਿਹੜੀਆਂ ਨੇ ਉਹ ਨਹੀਂ ਤੈਅ ਕਰਨਗੀਆਂ ਕਿ ਲੋਕਾਂ ਨੇ ਕਿੱਦਾਂ ਜੀਣਾ।
ਹੂੰ
ਜੋ ਵੀ ਹੈ, ਜਿੱਦਾਂ ਵੀ ਹੈ, ਤੁਸੀਂ ਅੱਜ ਵੀ ਅੱਜ ਦਾ ਸਿਨੈਰੀਓ ਵੀ ਦੇਖੀਏ ਤਾਂ ਚਾਹੇ ਇੱਧਰਲੇ ਪੰਜਾਬ ਦੇ ਲੋਕ ਹੋਣ, ਚਾਹੇ ਉੱਧਰ ਹੋਣ, ਆਪਸੀ ਖਿੱਚ ਤਾਂ ਉੱਦਾਂ ਦੀ ਉੱਦਾਂ ਹੀ ਬਰਕਰਾਰ ਹੈ, ਉਹ ਫਿੱਕੀ ਨਹੀਂ ਪੈ ਸਕਦੀ।
ਹੂੰ ਬਿਲਕੁਲ। ਹੂੰ ਜਿਸ ਤਰ੍ਹਾਂ ਨਿਰਵੈਰ ਪੰਨੂ ਵੀ ਪੱਗ ਬੰਨ੍ਹਦੇ ਨੇ, Bir Singh ਜੀ ਵੀ ਪੱਗ ਬੰਨ੍ਹਦੇ, ਜਦੋਂ ਤੁਸੀਂ ਇਹਨਾਂ ਨੂੰ ਪੱਗ ਬੰਨ੍ਹਦੇ ਦੇਖਦੇ ਹੋ ਤਾਂ ਕੀ ਫੀਲ ਹੁੰਦਾ?
Soohe Ve Cheere
<laughs> ਜੀ।
ਨਹੀਂ, I think ਇੱਕ ਵੱਖਰੀ ਰਿਸਪੈਕਟ ਹੁੰਦੀ ਆ ਆਪਣੀ, ਅਮ ਜਿਨ੍ਹਾਂ ਦੇ ਸਿਰ ਤੇ ਪੱਗ ਹੁੰਦੀ ਆ ਉਹਨਾਂ ਦੀ ਰਿਸਪੈਕਟ ਵੀ, ਆਪਾਂ ਐਕਸਪੈਕਟ ਵੀ ਉਹਨਾਂ ਤੋਂ ਥੋੜਾ ਜਿਹਾ, ਸੌਰੀ, ਥੋੜਾ ਜ਼ਿਆਦਾ ਕਰਦੇ
ਹੂੰ ਹੂੰ
ਜ਼ਿਆਦਾ ਕਰ ਜ਼ਿਆਦਾ
ਆ,
ਜੀ ਬਿਲਕੁਲ
ਕਰ ਕਰੈਕਟ ਕਰੈਕਟ, ਹਾਂਜੀ।
ਹਨਾ। ਹਾਂਜੀ
ਸਹੀ ਗੱਲ। ਇਹ ਵੀ ਚੀਜ਼ ਨਾ ਕੁੜੀਆਂ 'ਚ ਹੁੰਦੀ ਹੈ, ਕਹਿੰਦੇ ਜਦੋਂ ਨਾ ਅਸੀਂ ਕਿਤੇ ਦਿੱਕਤ 'ਚ ਜਾਂ ਪਰੇਸ਼ਾਨੀ ਦੇ ਵਿੱਚ ਹੋਈਏ, ਜੇ ਸਾਨੂੰ ਕੋਈ ਸਰਦਾਰ ਬੰਦਾ ਦਿਖ ਜੇ ਨਾ, ਸਾਨੂੰ ਇੱਕ ਹੌਸਲਾ ਜਿਹਾ ਹੋ ਜਾਂਦਾ ਵੀ ਹਾਂ ਵੀ ਇਹ ਸਰਦਾਰ ਹੈ, ਸਾਡੀ ਹੈਲਪ ਕਰੂਗਾ, ਅੰਦਰੋਂ ਇੱਕ ਫੀਲਿੰਗ ਆਉਂਦੀ ਹੈ।
ਹੂੰ
ਹਾਂਜੀ, ਬਿਲਕੁਲ ਸੇਫ ਫੀਲ ਕਰਦੇ ਹਾਂ ਅਸੀਂ।
ਹੂੰ ਇਹ ਬਾਹਰ ਵੀ ਤੁਸੀਂ ਇਦਾਂ ਹੀ ਫੀਲ ਕਰਦੇ ਹੋ?
ਹਾਂਜੀ।
ਹੂੰ ਜਿਸ ਤਰ੍ਹਾਂ ਫਿਲਮ ਦੇ ਵਿੱਚ ਇੱਕ ਡਾਇਲੋਗ ਹੈ, ਕਹਿੰਦੇ ਤੂੰ ਆਪ- ਕੁੜੀਆਂ ਨੂੰ ਆਪਣੇ ਸਿਰ ਦੀ ਪੱਗ ਮੰਨਦਾ, ਪਰ ਤੇਰੀਆਂ ਆਹ ਪੱਗਾਂ ਤਾਂ ਜਿਹੜੀਆਂ ਅੱਜਕੱਲ੍ਹ ਖੂਹਾਂ ਦੇ ਵਿੱਚ ਰੁਲਦੀਆਂ ਫਿਰਦੀਆਂ।
ਜੀ।
ਇਹ ਪੱਗ ਦੇ ਨੂੰ ਲੈ ਕੇ ਮਾਇਨੇ ਵੀ ਬਹੁਤ ਕੱਢੇ ਜਾਂਦੇ ਆ। ਕਹਿੰਦੇ ਜਦੋਂ ਤੱਕ ਕੋਈ ਮੁੰਡਾ ਕਹੇ ਵੀ ਮੈਂ ਫਲਾਣੀ ਕੁੜੀ ਨਾਲ ਵਿਆਹ ਕਰਾਉਣਾ, ਪੇਰੈਂਟਸ ਈਜ਼ੀਲੀ ਐਗਰੀ ਹੋ ਜਾਂਦੇ ਆ।
ਜੀ। ਜੀ।
ਪਰ ਜਦੋਂ ਕੁੜੀਆਂ ਇਹ ਗੱਲ ਕਹਿੰਦੀਆਂ ਨੇ ਵੀ ਅਸੀਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੇ ਹਾਂ, ਹਾਲਾਂਕਿ ਬਹੁਤ ਘਰਾਂ 'ਚ ਇਹ ਚੀਜ਼ਾਂ ਦੇ ਚੇਂਜਸ ਵੀ ਆ ਗਏ ਆ, ਉਸ ਟਾਈਮ ਦਾਦੇ, ਮਾਮੇ, ਚਾਚੇ ਪਤਾ ਨਹੀਂ ਟਰੰਕਾਂ 'ਚੋਂ ਵੀ ਪੱਗਾਂ ਕੱਢ ਕੇ ਲਿਆਉਂਦੇ ਆ।
ਜੀ। ਜੀ।
ਮੰਨਦੇ ਹੋ ਵੀ ਅੱਜ ਵੀ ਇਹ ਵਿਤਕਰਾ ਹੈਗਾ ਸਾਡੀ ਸੁਸਾਇਟੀ 'ਚ?
ਆ ਕਿਤੇ ਨਾ ਕਿਤੇ ਐਕਸੈਪਟੈਂਸ ਅੱਜ ਵੀ ਉਨੀ ਨਹੀਂ ਹੈਗੀ, ਹੈ ਨਾ।
ਹੂੰ।
ਕਈ ਕੇਸਿਸ ਦੇਖਣ 'ਚ ਮਿਲ ਜਾਂਦੇ ਆ, ਅਜੇ ਵੀ ਮਿਲ ਜਾਂਦੇ ਆ।
ਹੂੰ।
ਪਰ ਮੈਨੂੰ ਇੱਦਾਂ ਲੱਗਦਾ ਕਿ ਜੇ ਸਾਰਾ ਕੁਛ ਠੀਕ ਹੋਵੇ, ਹੈ ਨਾ, ਜੇ ਧੀ ਪੁੱਤ ਦੀ ਪਸੰਦ ਚੰਗੀ ਹੈ, ਐਟਲੀਸਟ ਉਹਦੀ ਪਸੰਦ ਨੂੰ ਕੰਸੀਡਰ ਤਾਂ ਕਰਨਾ ਚਾਹੀਦਾ।
ਹੂੰ। ਜੀ।
ਜੇ ਚੰਗੀ ਪਸੰਦ ਹੈ ਤਾਂ ਫਿਰ ਕੋਈ ਹਰਜ਼ ਨਹੀਂ ਹੁੰਦਾ, ਹੈ ਨਾ।
ਹੂੰ।
ਬਾਕੀ ਇਹ ਗੱਲ, ਆਪਣੇ ਬੱਚਿਆਂ 'ਤੇ ਮਾਣ ਕਰਨਾ ਸਿੱਖੀਏ, ਆਪਣੇ ਬੱਚਿਆਂ 'ਤੇ ਭਰੋਸਾ ਕਰਨਾ ਸਿੱਖੀਏ ਕਿ ਉਹ ਕੁਛ ਮਾੜਾ ਨਹੀਂ ਕਰਨਗੇ।
ਜੀ।
ਜੇ ਸਾਨੂੰ ਸਾਡੀ ਪਰਵਰਿਸ਼ 'ਤੇ ਭਰੋਸਾ ਹੋਵੇ ਤਾਂ ਬੱਚੇ ਕਦੀ ਵੀ ਗਲਤ ਰਾਹ ਨਹੀਂ ਪੈਂਦੇ।
ਹੂੰ। ਮਾਣ ਮਹਿਸੂਸ, ਪਰ ਪੇਰੈਂਟਸ ਨੂੰ ਸਮਝਾਉਣਾ ਲੱਗਦਾ ਵੀ ਅੱਜ ਦੇ ਟਾਈਮ 'ਚ ਵੀ ਬਹੁਤ ਘਰਾਂ ਦੇ ਵਿੱਚ ਔਖਾ ਆ।
ਮਸਲਾ ਇਹ ਹੋ ਗਿਆ ਨਾ ਕਿਉਂਕਿ ਅੱਜ ਕੱਲ੍ਹ ਦੋਵੇਂ ਪੇਰੈਂਟਸ ਵਰਕਿੰਗ ਨੇ, ਸੋਸ਼ਲ ਮੀਡੀਆ ਵੀ ਟਾਈਮ ਇੰਨਾ ਲੈ ਜਾਂਦਾ ਆ, ਆਪਣੇ ਆਪਣੀ ਆਪਣੀ ਸਾਰਿਆਂ ਦੀ ਦੁਨੀਆ ਬਣੀ ਹੋਈ ਹੈ ਫੋਨਾਂ ਦੇ ਵਿੱਚ, ਅਸੀਂ ਉਹ 'ਚ ਇੰਨੇ ਕੁ ਗਲਤਾਨ ਹੋ ਚੁੱਕੇ ਹਾਂ ਕਿ ਸਾਨੂੰ ਫੈਮਿਲੀ 'ਚ ਟਾਈਮ ਦੇਣਾ ਭੁੱਲ ਗਿਆ ਹੋਇਆ, ਹੈ ਨਾ।
ਹੂੰ। ਜੀ।
ਹੁਣ ਆਮ ਤਸਵੀਰ 'ਚ ਆਪਾਂ ਨਹੀਂ ਦੇਖਦੇ ਕਿ ਬੱਚੇ ਦਾਦਿਆਂ ਕੋਲ, ਨਾਨਿਆਂ ਕੋਲ ਬਹਿ ਕੇ ਬਾਤਾਂ ਸੁਣਦੇ ਹੋਣ, ਹੈ ਨਾ।
ਬਿਲਕੁਲ।
ਉਹ ਕਹਾਣੀਆਂ, ਉਹ ਬੁਝਾਰਤਾਂ ਉਹ ਖਤਮ ਹੁੰਦੀਆਂ ਜਾ ਰਹੀਆਂ।
ਹੂੰ।
ਉਹ ਸੋਸ਼ਲ ਮੀਡੀਆ ਨੇ ਟਾਈਮ ਕੰਜ਼ਿਊਮ ਕਰ ਲਿਆ, ਕੁਛ ਸਿਨੇਮਾ ਨੇ ਕਰ ਲਿਆ, ਕੁਛ ਜਿਹੜੀਆਂ ਫੋਨਾਂ ਦੇ ਉੱਤੇ ਅਸੀਂ ਰੀਲਾਂ ਰੂਲਾਂ ਦੇਖ ਲੈਂਦੇ ਹਾਂ ਉਹਨਾਂ ਚੀਜ਼ਾਂ ਨੇ ਕਰ ਲਿਆ।
ਹੂੰ।
ਉਹ ਹੌਲੀ ਹੌਲੀ ਕਰਦਿਆਂ ਨਾ ਉਹ ਕਹਿ ਲਓ ਕਿ ਫੈਮਿਲੀ ਦਾ ਜਿਹੜਾ ਤਾਣਾ ਬਾਣਾ ਸੀ ਉਹਦੇ 'ਚ ਫਿੱਕ ਪੈ ਗਈ।
ਹੂੰ। ਬਿਲਕੁਲ। ਇਹ ਫਿਲਮ ਦੇ ਵਿੱਚ ਵੀ ਨਾ ਤੁਸੀਂ ਨੱਬੇ ਦੇ ਦਹਾਕੇ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਨੱਬੇ ਦਾ ਦਹਾਕੇ ਜਿਹੜੇ ਬੱਚੇ ਜੰਮੇ ਆ ਨਾ, ਉਹਨਾਂ ਨੇ ਪੁਰਾਣਾ ਪੰਜਾਬ ਵੀ ਦੇਖਿਆ ਤੇ ਅੱਜ ਕੱਲ੍ਹ ਦਾ ਟੈਕਨੋਲੋਜੀ ਵਾਲਾ ਵੀ ਯੁੱਗ ਦੇਖਿਆ।
ਜੀ। ਜੀ, ਜੀ, ਜੀ।
ਮੰਨਦੇ ਹੋ ਵੀ ਆਪਾਂ ਉਸ ਪੀੜ੍ਹੀ ਦੇ ਵਿੱਚ ਆਉਂਦੇ ਹਾਂ ਤੇ ਬੜਾ ਵਧੀਆ ਗੱਲ ਹੈ ਇਹ?
ਮੈਂ ਨਾਈਨਟੀ ਵਨ ਬੋਰਨ ਆ ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿਉਂਕਿ ਮੈਂ ਜਿਹੜੀ ਚੇਂਜ ਆਪਣੇ ਅਰਾਊਂਡ ਦੇਖੀ ਆ ਉਹਦੇ ਤੋਂ ਮਤਲਬ ਬਹੁਤ ਕੁਝ ਸਿੱਖਿਆ ਵੀ ਆ, ਬੜੇ ਬੜੇ ਥਾਵਾਂ 'ਤੇ ਪ੍ਰਭਾਵਿਤ ਵੀ ਆ।
ਹੂੰ।
ਮੈਂ ਆਪਣਾ ਇੱਕ ਛੋਟਾ ਜਿਹਾ ਤੁਹਾਨੂੰ ਕਿੱਸਾ ਦੱਸਦਾ। ਮੈਂ ਜਦੋਂ ਪਹਿਲੀ ਵਾਰੀ ਓਵਰਸੀਜ਼ ਗਿਆ ਨਾ, ਮੈਂ ਇੱਕ ਡੇਢ ਹਫ਼ਤਾ ਘਰੇ ਫੋਨ ਨਹੀਂ ਕੀਤਾ।
ਜੀ। ਹੂੰ।
ਪਾਪਾ ਦੇ ਫੋਨ ਆਉਣੇ ਵੀ ਮੈਂ ਚੁੱਕਣੇ ਨਾ। ਫਿਰ ਕੀ ਹੋਇਆ, ਕਿਸੇ ਰਿਲੇਟਿਵ ਦੇ ਫੋਨ 'ਤੇ ਪਾਪਾ ਨੇ ਫੋਨ ਕੀਤਾ ਅਤੇ ਉਹਨੂੰ ਕਿਹਾ ਕਿ ਉਹਦੇ ਕੋਲ ਜਾ ਕੇ ਮੇਰੀ ਗੱਲ ਕਰਾਓ ਕਿ ਮੇਰੇ ਨਾਲ ਗੁੱਸੇ ਹੈ ਜਾਂ ਕੀ ਗੱਲ ਹੈ, ਮੇਰਾ ਫੋਨ ਕਿਉਂ ਨਹੀਂ ਚੁੱਕਦਾ।
ਜੀ।
ਉਹ ਆਏ ਅਤੇ ਉਹਨਾਂ ਨੇ ਸਿੱਧਾ ਹੀ ਫੋਨ ਫੜ ਕੇ ਮੇਰੇ ਕੰਨ ਨੂੰ ਲਾਇਆ ਕਿ ਘਰੋਂ ਫੋਨ ਆ ਰਿਹਾ, ਤੂੰ ਚੁੱਕਦਾ ਕਿਉਂ ਨਹੀਂ।
ਹੂੰ।
ਮੈਂ ਗੱਲ ਕੀਤੀ ਅਤੇ ਮੈਂ ਮੇਰਾ ਹਾਸਾ ਨਿਕਲ ਗਿਆ। ਪਾਪਾ ਕਹਿੰਦੇ ਹੱਸਦਾ ਕੀ ਹੈ, ਦੰਦ ਕੱਢੀ ਜਾਂਦਾ ਤੂੰ, ਫੋਨ ਕਿਉਂ ਨਹੀਂ ਸੀ ਚੁੱਕਦਾ। ਤਾਂ ਮੈਂ ਨਾ ਮੇਰੇ ਮਨ 'ਚ ਕੀ ਗੱਲ ਸੀਗੀ ਕਿ ਮੈਂ ਚਾਹੁੰਦਾ ਸੀ ਮੈਂ ਫੈਮਿਲੀ ਤੋਂ ਦੂਰ ਰਹਿ ਕੇ ਦੇਖਾਂ ਕਿ ਜਿਹੜੇ ਉਹਨਾਂ ਵੇਲਿਆਂ 'ਚ ਜਦੋਂ ਫੋਨ ਨਹੀਂ ਸੀਗੇ, ਜਿਹੜੇ ਪਰਿਵਾਰਾਂ ਤੋਂ ਦੂਰ ਨਿਕਲ ਆਏ, ਉਹ ਪਰਿਵਾਰਾਂ ਨੂੰ ਕਿਸ ਕਦਰ ਮਿਸ ਕਰਦੇ ਸੀ।
ਹੂੰ। ਬਿਲਕੁਲ।
ਹੁੰਦਾ ਕੀ ਹੈ, ਮੈਂ ਕਿਸੇ ਨੂੰ ਯਾਦ ਕਰ ਰਿਹਾ, ਮੈਂ ਫਟ ਦੇਣੇ ਵੀਡੀਓ ਕਾਲ ਲਾ ਲੈਂਦਾ, ਉਹ ਜਿਹੜੀ ਮਿਸ ਕਰਨ ਦੀ ਇੰਟੈਂਸਿਟੀ ਉਹ ਖਤਮ ਹੋ ਜਾਂਦੀ, ਉਹ ਲੂਜ਼ ਹੋ ਜਾਂਦੀ ਨਾਲ ਦੇ ਨਾਲ ਹੀ, ਹੈ ਨਾ, ਉਹ ਸ਼ਿੱਦਤ ਨਹੀਂ ਰਹਿ ਜਾਂਦੀ ਇਮੋਸ਼ਨ ਦੇ ਵਿੱਚ।
ਹੂੰ। ਬਿਲਕੁਲ। ਹੂੰ।
ਸੋ ਉਹ ਇਹੀ ਚੀਜ਼ ਹੋਈ ਹੈ ਕਿ ਜਿੱਥੇ ਇਹਨਾਂ ਨੇ ਫੋਨਾਂ ਨੇ ਚੀਜ਼ਾਂ ਸੌਖੀਆਂ ਵੀ ਕੀਤੀਆਂ ਨੇ, ਉੱਥੇ ਨਾਲ ਦੀ ਨਾਲ ਇੱਕ ਚੀਜ਼ ਇਹ ਵੀ ਹੈ ਕਿ ਰਿਸ਼ਤੇ ਪਤਲੇ ਵੀ ਕਰ ਦਿੱਤੇ, ਹੈ ਨਾ।
ਬਿਲਕੁਲ।
ਉਹ ਜਿਹੜਾ ਇੱਕ ਦੂਸਰੇ 'ਤੇ ਟਰਸਟ ਸੀਗਾ ਨਾ ਸਾਨੂੰ, ਹੁਣ ਟਰਸਟ ਇਸ ਗੱਲ 'ਤੇ ਹੈ ਕਿ ਜੇ ਦੋ ਪਾਰਟਨਰਸ ਆ ਤਾਂ ਉਹਨਾਂ ਨੂੰ ਇੱਕ ਦੂਜੇ ਦਾ ਪਾਸਵਰਡ ਪਤਾ ਹੋਣਾ ਲਾਜ਼ਮੀ ਹੈ।
ਹੂੰ। ਬਿਲਕੁਲ।
ਟਰਸਟ ਇਸ ਗੱਲ ਦੇ ਉੱਤੇ ਹੁਣ ਡਿਪੈਂਡ ਕਰਨਾ ਸ਼ੁਰੂ ਹੋ ਗਿਆ ਹੈ ਨਾ।
ਹੂੰ। ਸਹੀ ਗੱਲ। ਹੂੰ।
ਇਹਨੂੰ ਮੈਂ ਟਰਸਟ ਨਹੀਂ ਕੰਸੀਡਰ ਕਰਦਾ।
ਬਿਲਕੁਲ।
ਟਰਸਟ ਇਹ ਹੁੰਦਾ ਕਿ ਹਾਂ, ਮੇਰਾ ਬੰਦਾ ਕਿਤੇ ਜਾ ਹੀ ਨਹੀਂ ਸਕਦਾ।
ਹੂੰ। ਇਹ ਪਿਆਰ ਦੇ ਵਿੱਚ ਸਕਰੀਨਸ਼ਾਟਸ ਲੈਣੇ, ਪਾਸਵਰਡ ਲੈਣੇ, ਹੈ ਨਾ, ਇੱਕ ਦੂਜੇ ਦੀ ਲੋਕੇਸ਼ਨ ਸ਼ੇਅਰ ਕਰਨੀ, ਇਹ ਇਹਨੂੰ ਰੂਹਾਂ ਵਾਲਾ ਪਿਆਰ ਕਹਿੰਦੇ ਨੇ?
<laughs> ਨਹੀਂ, ਮੈਂ ਮੈਂ ਨਹੀਂ ਮੈਂ ਨਹੀਂ ਮੰਨਦਾ।
ਤੁਹਾਡੇ ਅਕੋਰਡਿੰਗ, ਦੋਨਾਂ ਅਕੋਰਡਿੰਗ ਪਰਿਵਾਰ ਪਿਆਰ ਦੀ ਪਰਿਭਾਸ਼ਾ ਕੀ ਹੈ?
ਪਹਿਲਾਂ ਤੁਸੀਂ ਦੱਸੋਗੇ?
ਤੁਸੀਂ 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 ਦੱਸੋ ਪਹਿਲਾਂ।
ਮੇਰੇ ਅਕੋਰਡਿੰਗਲੀ ਇਹ ਹੁੰਦਾ, ਪਹਿਲੀ ਗੱਲ ਤੇ ਆਪਣੀ ਮਰਜ਼ੀ ਛੱਡਣੀ ਹੁੰਦੀ ਆ, ਦੂਸਰੇ ਦੀ ਮਰਜ਼ੀ ਨੂੰ ਆਪਣੀ ਮਰਜ਼ੀ ਸਮਝਣਾ ਹੁੰਦਾ ਹੈ ਨਾ।
ਹੂੰ।
ਇੱਕ ਸਰੈਂਡਰ ਵੀ ਹੁੰਦਾ, ਫਿਰ ਉਸ ਤੋਂ ਬਾਅਦ ਇੱਕ ਮਾਣ ਵੀ ਹੁੰਦਾ, ਬਾਂਹ ਫੜ ਕੇ ਖਲੋਣਾ ਵੀ ਹੁੰਦਾ, ਸਮਾਜ ਨਾਲ ਲੜਨਾ ਵੀ ਹੁੰਦਾ ਆਪਣੇ ਪਿਆਰ ਲਈ, ਬਹੁਤ ਚੀਜ਼ਾਂ ਹੁੰਦੀਆਂ।
ਬਿਲਕੁਲ। ਹੂੰ।
ਸੋ ਪਿਆਰ is is ਇੱਕ ਇੱਦਾਂ ਦੀ ਸੋਹਣੀ ਚੀਜ਼ ਹੈ ਜਿਹਦੇ ਪਿੱਛੇ ਤੁਸੀਂ ਆਪਣਾ ਆਪ ਖਤਮ ਵੀ ਕਰ ਸਕਦੇ ਹੋ, ਜ਼ਮਾਨੇ ਨਾਲ ਲੜ ਵੀ ਸਕਦੇ ਹੋ, ਔਰ ਉਹਦਾ ਭਰੋਸਾ ਇੱਦਾਂ ਦਾ ਹੁੰਦਾ ਕਿ ਕੋਈ ਤੁਹਾਡੇ ਨਾਲ ਹੋਵੇ ਨਾ ਹੋਵੇ, ਇੱਕ ਵੀ ਤੁਹਾਨੂੰ ਪਿਆਰ ਕਰਨ ਵਾਲਾ ਤੁਹਾਡੇ ਨਾਲ ਖੜ੍ਹਾ ਨਾ, ਤੁਸੀਂ ਪਰਵਾਹ ਨਹੀਂ ਮੰਨਦੇ ਕਿਸੇ ਦੀ।
ਬਿਲਕੁਲ।
ਜੀ।
ਤੁਹਾਡੇ ਲਈ ਪਰਿਵਾਰ ਪਿਆਰ ਦੀ ਪਰਿਭਾਸ਼ਾ?
ਇਹੀ ਹੈ ਜੀ, ਸੇਮ ਥਿੰਗ ਜਿੱਦਾਂ ਵੀਰ ਜੀ ਨੇ ਕਿਹਾ ਵੀ ਤੁਹਾਡੇ ਨਾਲ ਕੋਈ ਖੜਨ ਵਾਲਾ, ਅ, ਇੱਕ ਸਪੋਰਟ ਮਿਲਦੀ ਆ ਤੇ ਅਮ, ਇਹੀ ਹੈ ਜੀ, ਸੇਮ ਥਿੰਗ।
ਹੂੰ। ਹੂੰ। ਕਿਆ ਪਿਆਰ ਇਕੱਲਾ ਕਿਸੇ ਬੰਦੇ ਨਾਲ ਹੀ ਹੋ ਸਕਦਾ ਹੈ, ਆਪਣੇ ਮਹਿਬੂਬ ਨਾਲ ਹੀ ਹੋ ਸਕਦਾ ਹੈ ਇਸ਼ਕ?
ਨਹੀਂ, ਜ਼ਰੂਰੀ ਨਹੀਂ ਹੈ ਜੀ।
ਹੂੰ।
ਇਹ ਮੈਨੂੰ ਲੱਗਦਾ ਕਿ ਪਿਆਰ ਇੱਕ ਬੜਾ ਨਿਰੋਲ ਅਤੇ ਸੱਚਾ ਇਮੋਸ਼ਨ ਆ, ਜਿਹੜਾ ਅਸੀਂ ਮਾਂ ਦੇ ਢਿੱਡ 'ਚੋਂ ਲੈ ਕੇ ਜੰਮਦੇ ਹਾਂ।
ਹੂੰ। ਹੂੰ।
ਬਾਕੀ ਜਿੰਨੇ ਇਮੋਸ਼ਨਸ ਨੇ ਨਾ, ਈਰਖਾ ਹੋ ਗਈ, ਨਫ਼ਰਤ ਹੋ ਗਈ, ਇਹ ਅਸੀਂ ਸੰਸਾਰਕ ਵਿਹਾਰ 'ਚੋਂ ਸਿੱਖਦੇ ਹਾਂ।
ਬਿਲਕੁਲ।
ਪਿਆਰ ਸਿਖਾਇਆ ਨਹੀਂ ਜਾ ਸਕਦਾ, ਸਿੱਖਿਆ ਨਹੀਂ ਜਾ ਸਕਦਾ, ਉਹ ਹਰ ਰੂਹ ਦੀ ਪਰਿਭਾਸ਼ਾ 'ਚ ਪਿਆ ਹੈ।
ਬਿਲਕੁਲ।
ਸੋ ਕੋਈ ਵੀ ਮੈਨੂੰ ਲੱਗਦਾ ਕਿ ਦੁਨੀਆ 'ਤੇ ਕੋਈ ਵੀ ਕਣ ਜਿਹੜਾ ਉਹ ਪਿਆਰ ਤੋਂ ਸੱਖਣਾ ਨਹੀਂ ਹੋ ਸਕਦਾ।
ਹੂੰ।
ਜਦੋਂ ਦੇਖੋ ਕੋਈ ਆਰਟਿਸਟ ਕੋਈ ਵੀ ਆਰਟ ਕ੍ਰੀਏਟ ਕਰਦਾ ਨਾ, ਤਾਂ ਉਹ ਇਮੋਸ਼ਨ 'ਚ ਕਰਦਾ, ਪਿਆਰ 'ਚ ਕਰਦਾ।
ਹੂੰ।
ਅਤੇ ਜਦੋਂ ਰੱਬ ਨੇ ਕੁਦਰਤ ਬਣਾਈ ਹੋਊਗੀ, ਉਹਨੇ ਪਿਆਰ ਤੋਂ ਵਿਹੂਣੇ ਹੋ ਕੇ ਤਾਂ ਨਹੀਂ ਬਣਾਈ ਹੋਊਗੀ।
ਪਿਆਰ। ਬਿਲਕੁਲ।
ਉਹਨੇ ਜਦੋਂ ਨਦੀਆਂ ਬਣਾਈਆਂ ਹੋਣਗੀਆਂ, ਧਰਤੀ ਬਣਾਈ ਹੋਊਗੀ, ਤਾਂ ਉਹ ਕਿਸੇ ਪਿਆਰ 'ਚ ਆਏ ਹੋਣਗੇ, ਕਿਸੇ ਰੰਗ 'ਚ ਆਏ ਹੋਣਗੇ, ਤਾਂ ਉਹਨਾਂ ਨੇ ਸਭ ਕੁਝ ਸਿਰਜਿਆ।
ਜੀ।
ਤਾਂ ਫਿਰ ਹਰ ਥਾਂ 'ਤੇ ਪਿਆਰ ਭਰਿਆ ਹੋਇਆ।
ਹੂੰ।
ਰੁੱਖ ਨੂੰ ਗਲ ਨਾਲ ਲਾ ਕੇ ਦੇਖੀਏ ਤਾਂ ਪਿਆਰ ਮਹਿਸੂਸ ਹੁੰਦਾ, ਮਿੱਟੀ 'ਤੇ ਲੰਮੇ ਪੈ ਕੇ ਦੇਖੀਏ ਪਿਆਰ ਮਹਿਸੂਸ ਹੁੰਦਾ, ਹਰ ਚੀਜ਼ ਦੇ ਵਿੱਚ ਹੈ।
ਹੂੰ। ਬਿਲਕੁਲ। ਜਿਸ ਟਾਈਮ ਨਾ ਮੈਂ ਫਿਲਮ ਦਾ ਟ੍ਰੇਲਰ ਦੇਖ ਰਹੀ ਸੀ, ਮੇਰੇ ਮਨ ਦੇ ਵਿੱਚ ਨਾ ਟ੍ਰੇਲਰ ਦੇਖ ਕੇ ਇਹ ਸਵਾਲ ਆ ਰਿਹਾ ਸੀ ਵੀ ਸਾਡੇ ਨਾਲੋਂ ਤਾਂ ਨਾ ਇਹ ਪੰਛੀ ਚੰਗੇ ਨੇ, ਜਿਨ੍ਹਾਂ ਦੇ ਇਹ ਤਾਰਾਂ ਦੀ ਰੋਕ ਟੋਕ ਨਹੀਂ ਹੈਗੀ, ਵਿਚਾਰੇ ਆਰਾਮ ਨਾਲ ਉੱਧਰ ਜਾ ਸਕਦੇ ਨੇ, ਇੱਧਰ ਆ ਸਕਦੇ ਨੇ, ਤੇ ਸਾਡੇ ਬੰਦਿਆਂ ਦੇ ਉੱਤੇ ਕਿੰਨੀਆਂ ਬੰਦਿਸ਼ਾਂ ਰਸੂਖਦਾਰਾਂ ਦੇ ਨੇ ਲਗਾ ਦਿੱਤੀਆਂ।
ਹਾਂ, ਹਾਂਜੀ। ਜੀ। ਇਹ ਹਉਮੈ ਦੀ ਖੇਡ ਹੈ ਸਾਰੀ।
ਹੂੰ।
ਜਿੱਦਾਂ ਐਗਜ਼ਾਮਪਲ ਦਿੰਦਾ, ਇੱਕ ਬੱਚਿਆਂ ਦਾ ਗਰੁੱਪ ਹੀ ਹੋਵੇ ਨਾ, ਅਤੇ ਜਿਹਦਾ ਬੈਟ ਹੁੰਦਾ ਨਾ, ਉਹ ਕਹਿੰਦਾ ਕਿ ਪਹਿਲ ਮੇਰੀ ਹੈ, ਕਿਉਂਕਿ ਉਹਦੇ ਹੱਥ 'ਚ ਬੈਟ ਹੈ, ਉਹਦੇ ਹੱਥ 'ਚ ਥੋੜ੍ਹੀ ਜਿਹੀ ਪਾਵਰ ਹੈ ਬਾਕੀਆਂ ਨਾਲੋਂ, ਹੈ ਨਾ।
ਹੂੰ। ਜੀ। ਬਿਲਕੁਲ। ਹੂੰ।
ਸਿਮਿਲਰਲੀ ਅਸੀਂ ਇੱਥੇ ਕੀ ਕੀਤਾ ਕਿ ਰੱਬ ਨੇ ਤਾਂ ਸਾਰੀ ਦੁਨੀਆ, ਸਾਰੀ ਕਾਇਨਾਤ, ਸ੍ਰਿਸ਼ਟੀ ਸਾਂਝੀ ਦਿੱਤੀ ਸੀ ਸਾਨੂੰ ਮਾਣਨ ਵਾਸਤੇ, ਪਰ ਜਿੱਥੇ ਜਿੱਥੇ ਜਿਹਦਾ ਜਿੰਨਾ ਜ਼ੋਰ ਚੱਲਿਆ, ਉਹਨੇ ਆਪਣੇ ਹਿਸਾਬ ਨਾਲ ਲੀਕ ਖਿੱਚ ਕੇ ਕਿਹਾ ਵੀ ਆਹ ਮੇਰਾ ਹਿੱਸਾ, ਇਹਦੇ 'ਚ ਤੁਸੀਂ ਪੈਰ ਨਹੀਂ ਰੱਖ ਸਕਦੇ, ਇਹਦੇ 'ਚ ਪੈਰ ਰੱਖਣਾ ਹੋਊਗਾ ਤਾਂ ਮੇਰੀ ਪਰਮਿਸ਼ਨ ਲੈਣੀ ਪਊਗੀ।
ਜੀ। ਹੂੰ। ਬਿਲਕੁਲ। ਹੂੰ।
ਉਹ ਆਰਟਿਸਟ ਵਾਸਤੇ ਤਾਂ ਇਹ ਗੱਲ ਬੜੀ ਬੜੀ ਦੁਖਦਾਈ ਆ ਕਿ ਸਾਡਾ ਸਮਾਜ ਜਿਹੜਾ, ਸਾਡੀ ਦੁਨੀਆ, ਇਹ ਧਰਤੀ ਜਿਹੜੀ ਹੈ, ਇਹਨੂੰ ਇਸ ਕਦਰ ਅਸੀਂ ਪੋਲੀਟੀਕਲ ਬਾਊਂਡਰੀਜ਼ ਵਾਹ ਕੇ ਇਹਦੇ ਉੱਤੇ ਇੱਕ ਉਹ ਬੱਚਿਆਂ ਦੀ ਇੱਕ ਕਹਿ ਲਓ ਬੜੀ ਬਚਕਾਨੀ ਜਿਹੀ ਖੇਡ ਵਾਂਗੂ ਵੰਡ ਕੇ ਰੱਖਿਆ ਹੋਇਆ, ਜਦ ਕਿ ਹੈ ਸਾਰਾ ਕੁਝ ਸਾਰਿਆਂ ਦਾ ਸਾਂਝਾ।
ਹੂੰ। ਜੀ। ਬਿਲਕੁਲ। ਇੱਕ ਚੀਜ਼ ਇਹ ਵੀ ਹੈ ਨਾ, ਜਦੋਂ ਕੁਛ ਗਲਤ ਹੋ ਜੇ ਆਪਾਂ ਬਲੇਮ ਪਰਮਾਤਮਾ ਨੂੰ ਦੇਣ ਲੱਗ ਜਾਂਦੇ ਹਾਂ, ਅਸੀਂ ਆਪਣੇ ਕੀਤੇ ਕਰਮਾਂ ਵੱਲ ਨਹੀਂ ਝਾਕਦੇ ਵੀ ਅਸੀਂ ਕੀ ਕਰਮ ਕਰ ਰਹੇ ਹਾਂ। ਹਰੇਕ ਵਾਰੀ ਬਲੇਮ ਗੇਮ ਦੀ ਜਿਹੜੀ ਗੇਮ ਹੁੰਦੀ ਉਹ ਸਿੱਧੀ ਅਸੀਂ ਪਰਮਾਤਮਾ 'ਤੇ ਸੁੱਟ ਦਿੰਦੇ ਹਾਂ, ਪਰਮਾਤਮਾ ਤੂੰ ਸਾਡੇ ਨਾਲ ਮਾੜਾ ਕੀਤਾ।
ਜੀ।
ਇਹ ਮੰਨਦੇ ਹੋ ਵੀ ਅਸੀਂ ਸਾਡੇ ਵਿੱਚ ਕਮੀਆਂ ਹੈਗੀਆਂ ਨੇ, ਵੀ ਅਸੀਂ ਆਪਣੀ ਗਲਤੀ ਮੰਨਣ ਦੀ ਬਜਾਏ ਅਕਸਰ ਹੀ ਜਾਂ ਆਪਾਂ ਦੂਜੇ 'ਤੇ ਸੁੱਟਦੇ ਹਾਂ ਜਾਂ ਅਸੀਂ ਪਰਮਾਤਮਾ ਨੂੰ ਕੋਸਦੇ ਹਾਂ।
ਮੈਂ ਜ਼ਿੰਦਗੀ 'ਚ ਚੱਲਦਿਆਂ ਇਹ ਗੱਲ ਮਹਿਸੂਸ ਕੀਤੀ ਹੈ ਕਿ ਮੇਰੇ ਨਾਲ ਜੋ ਚੰਗਾ ਵਾਪਰਿਆ, ਜੋ ਮਾੜਾ ਵਾਪਰਿਆ, ਉਹ ਕਿਤੇ ਨਾ ਕਿਤੇ ਮੇਰੀ ਇੰਟੈਂਸ਼ਨ 'ਚ ਪਿਆ ਸੀ।
ਹੂੰ। ਹੂੰ।
ਜੋ ਮਾੜਾ ਵੀ ਹੋਇਆ, ਕਿਤੇ ਨਾ ਕਿਤੇ ਮੈਂ ਸੋਚਿਆ ਸੀ ਜਾਂ ਉਹਦਾ ਡਰ ਸੀ ਮੇਰੇ ਅੰਦਰ ਕਿ ਇੱਦਾਂ ਨਾ ਹੋਵੇ, ਅਤੇ ਉਹ ਹੋਇਆ।
ਜੀ। ਹੂੰ।
ਸੋ ਕਿਤੇ ਨਾ ਕਿਤੇ ਜੋ ਵੀ ਮਾੜਾ ਸਾਡੇ ਨਾਲ ਵਾਪਰਦਾ, ਉਹ ਅਸੀਂ ਖਿੱਚਿਆ ਹੁੰਦਾ ਆਪਣੇ ਵੱਲ।
ਬਿਲਕੁਲ।
ਸੋ ਰੱਬ ਨੂੰ ਕੋਸਣ ਦਾ ਕੋਈ ਮਤਲਬ ਨਹੀਂ, ਉਹ ਬੜਾ ਨਿਊਟਰਲ ਜਿਹਾ ਆ, ਉਹ ਕਿਸੇ ਦਾ ਵੈਰੀ ਵੀ ਨਹੀਂ ਅਤੇ ਉਹ ਕਿਸੇ ਦੀ ਮਤਲਬ ਕਿਸੇ ਦੀ ਤਰਫਦਾਰੀ ਵੀ ਨਹੀਂ ਕਰਦਾ।
ਹੂੰ। ਬਿਲਕੁਲ। ਪੰਜਾਬੀ ਮਿਊਜ਼ਿਕ ਇੰਡਸਟਰੀ ਲਈ ਕਹਿੰਦੇ ਬਹੁਤ ਮਾੜਾ ਸਮਾਂ ਚੱਲ ਰਿਹਾ ਹੈ। ਪਿਛਲੇ ਸਮੇਂ ਦੇ ਵਿੱਚ ਕਿੰਨੀਆਂ ਡੈਥਸ ਹੋਈਆਂ ਹੈ ਨਾ, ਹੁਣ ਰਾਜਵੀਰ ਜਵੰਦਾ ਜੀ ਇਸ ਵੇਲੇ ਹਸਪੀਟਲ ਦੇ ਵਿੱਚ ਐਡਮਿਟ ਨੇ, ਹਰ ਕੋਈ ਉਹਨਾਂ ਲਈ ਅਰਦਾਸਾਂ ਕਰ ਰਿਹਾ।
ਜੀ। ਜੀ, ਜੀ, ਬਿਲਕੁਲ।
ਤੁਸੀਂ ਵੀ ਤੁਹਾਨੂੰ ਕੰਮ ਕੀਤਾ ਉਹਨਾਂ ਨਾਲ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਨਾਲ?
ਉਹ ਬਹੁਤ ਹੀ ਪੋਜ਼ੀਟਿਵ ਹਿਊਮਨ ਬੀਇੰਗ ਆ, ਬਹੁਤ ਹੀ ਲਾਈਵਲੀ ਨੇ, ਬਹੁਤ ਨਾਈਸ ਨੇ ਅਤੇ ਮੈਨੂੰ ਮੈਨੂੰ ਯਾਦ ਆ ਮੈਂ ਉਹਨਾਂ ਨਾਲ ਗਾਣਾ ਕੀਤਾ ਸੀ ਪੰਜਾਬਣ, ਅਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਅਤੇ ਮੈਂ ਹੋਪ ਕਰਦੀ ਹਾਂ ਕਿ ਉਹ ਜਲਦੀ ਠੀਕ ਹੋਣ ਅਤੇ ਅਸੀਂ ਸਾਰੇ ਇਹੀ ਦੁਆ ਦੁਆ ਕਰਦੇ ਹਾਂ ਵੀ ਛੇਤੀ ਠੀਕ ਹੋਣ।
ਹੂੰ। ਜੀ। ਹੂੰ। ਜੀ। ਬਿਲਕੁਲ। ਤੁਸੀਂ ਵੀ ਹਸਪੀਟਲ 'ਚ ਉਹਨਾਂ ਨੂੰ ਮਿਲਣ ਦੇ ਲਈ ਗਏ ਸੀਗੇ, ਕੀ ਕਹਿੰਦੇ ਆ ਡਾਕਟਰ, ਪਰਿਵਾਰ?
ਹਾਂਜੀ, ਮੈਂ ਤਕਰੀਬਨ ਕੋਸ਼ਿਸ਼ ਇਹ ਇਹ ਰਹਿੰਦੀ ਹੈ ਕਿ ਮੈਂ ਰੋਜ਼ ਹੀ ਸਵੇਰੇ ਇੱਕ ਵਾਰੀ ਉਹਨਾਂ ਨੂੰ ਦੇਖ ਆਵਾਂ, ਜਾਂ ਇੱਥੋਂ ਜਦੋਂ ਕੰਮ ਤੋਂ ਫ੍ਰੀ ਹੁੰਦਾ ਮੈਂ ਸ਼ਾਮ ਨੂੰ ਉਹਨਾਂ ਦੇ ਕੋਲ ਜਾਂਦਾ ਜ਼ਰੂਰ।
ਹੂੰ।
ਔਰ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਉਮੀਦ ਕਰਦਾ ਕਿ ਉਹ ਉੱਠਣਗੇ, ਮੈਨੂੰ ਵਿਸ਼ਵਾਸ ਹੈ ਕਿ ਉਹ ਬਹੁਤ ਛੇਤੀ ਠੀਕ ਹੋ ਕੇ ਸਾਡੇ ਵਿੱਚ ਹੋਣਗੇ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਹੂੰ। ਉਹਨਾਂ ਦੀ ਬਾਡੀ ਕੰਮ ਕਰ ਰਹੀ, ਕਿਉਂਕਿ ਬਹੁਤ ਸਾਰੀ ਸੋਸ਼ਲ ਮੀਡੀਆ 'ਤੇ ਇਸ ਤਰ੍ਹਾਂ ਦੀਆਂ ਅਫਵਾਹਾਂ ਬਹੁਤ ਚੱਲਦੀਆਂ ਪਈਆਂ ਨੇ ਕਿ ਪਰਿਵਾਰ ਦਾ ਹੌਸਲਾ ਟੁੱਟ ਗਿਆ, ਪਰਿਵਾਰ ਇਸ ਵੇਲੇ ਇਸ ਤਰ੍ਹਾਂ ਹੈ।
ਨਹੀਂ, ਮੈਂ ਮੈਂ ਇਸ ਮਸਲੇ 'ਚ ਨਾ ਮੀਡੀਆ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ।
ਹੂੰ।
ਕਿ ਜਦੋਂ ਵਾਕਿਆ ਹੀ ਅਸੀਂ ਕਿਸੇ ਦੀ ਸੁੱਖ ਮੰਗਦੇ ਹੋਈਏ ਨਾ, ਤਾਂ ਸੁੱਖ ਦੀ ਆਵਾਜ਼ ਦੇਈਦੀ ਹੁੰਦੀ ਹੈ, ਹੈ ਨਾ।
ਬਿਲਕੁਲ।
ਉਹ ਜਦ ਤੱਕ ਉਹ ਸਾਡੇ ਵਿੱਚ ਬੈਠੇ ਨੇ, ਕਿਉਂ ਆਪਾਂ ਕੁਛ ਬੁਰਾ ਬੋਲਣਾ, ਹੈ ਨਾ।
ਹੂੰ।
ਆਪਾਂ ਇੱਕੋ ਹੀ ਗੱਲ ਦੇ ਉੱਤੇ ਸਾਰੇ ਦ੍ਰਿੜ ਹੋਈਏ, ਜੇ ਗੁਰਬਾਣੀ ਦਾ ਆਸਰਾ ਲੈ ਰਹੇ ਹਾਂ। ਹੁਣ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਹੈ ਨਾ ਵੀਰ ਦੀ ਸਿਹਤਯਾਬੀ ਵਾਸਤੇ, ਕੱਲ੍ਹ ਨੂੰ ਭੋਗ ਪੈਣੇ, ਤਾਂ ਮੈਂ ਇੱਕੋ ਗੱਲ ਕਹਿੰਦਾ ਵੀ ਆਪਾਂ ਸਾਰੇ ਇਸ ਗੱਲ 'ਤੇ ਦ੍ਰਿੜ ਹੋ ਕੇ ਚੱਲੀਏ ਨਾ ਕਿ ਹਾਂ, ਉਹ ਬਹੁਤ ਛੇਤੀ ਉੱਠ ਕੇ ਸਾਡੇ ਵਿੱਚ ਬੈਠੇ ਹੋਣਗੇ, ਹੈ ਨਾ।
ਬਿਲਕੁਲ। ਹੂੰ। ਜੀ। ਹੂੰ।
ਔਰ ਉਹ ਫਾਈਟਰ ਬੰਦਾ ਹੈ ਯਾਰ, ਉਹ ਇੱਦਾਂ ਐਡੀ ਛੇਤੀ ਢੇਰੀ ਢਾਹ ਕੇ ਬੈਠਣ ਵਾਲਾ ਹੈ ਨਹੀਂ।
ਹੂੰ। ਕੁਛ ਇੱਦਾਂ ਦੀ ਯਾਦ ਰਾਜਵੀਰ ਜਵੰਦਾ ਦੇ ਨਾਲ ਵੀ ਅਸੀਂ ਆਹ ਟਾਈਮ ਇਕੱਠੇ ਬਿਤਾਇਆ ਸੀਗਾ।
ਮੈਨੂੰ ਨਾ ਇੱਕ ਗੱਲੋਂ ਛੇੜਦੇ ਹੁੰਦੇ, ਸਾਡਾ ਸ਼ੂਟ ਸੀਗਾ ਜੋੜਾ ਝਾਂਜਰਾਂ ਦਾ ਜਿਹੜਾ ਗਾਣਾ ਸੀਗਾ, ਉਹ ਸ਼ੂਟ ਦੇ ਦੌਰਾਨ ਨਾ ਅਸੀਂ ਇੱਕੋ ਵੈਨਿਟੀ ਸ਼ੇਅਰ ਕਰ ਰਹੇ ਸੀਗੇ, ਅਤੇ ਉਹ ਜਦੋਂ ਪੈਕਿੰਗ ਹੋਈ, ਪੈਕਅਪ ਦੇ ਵੇਲੇ ਨਾ, ਤਾਂ ਕਾਹਲੀ ਜਿਹੀ ਪਈ, ਤਾਂ ਮੇਰੇ ਬੂਟਾਂ ਦਾ ਇੱਕ ਜੋੜਾ ਉਹਨਾਂ ਦੇ ਸਮਾਨ ਨਾਲ ਪੈਕ ਹੋ ਕੇ ਚਲਾ ਗਿਆ।
ਹੂੰ। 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 ਜੀ।
ਉਹਨਾਂ ਦਾ ਨਾ, ਅੱਛਾ ਉਸ ਤੋਂ ਬਾਅਦ ਕੀ ਹੋਇਆ, ਉਸ ਗੱਲ ਨੂੰ ਮੈਨੂੰ ਲੱਗਦਾ ਗਾਣੇ ਨੂੰ ਸ਼ੂਟ ਹੋਏ ਨੂੰ ਵੀ ਦੋ ਤਿੰਨ ਸਾਲ ਹੋ ਗਏ ਹੋਣਗੇ।
ਹੂੰ।
ਹੁਣ ਤੱਕ ਉਹ ਕੀ ਕਰਦੇ ਆ, ਫੋਨ ਕਰਕੇ ਕਹਿੰਦੇ ਵੀ ਸਾਡੇ ਕੋਲ ਨਾ ਭਾਈ ਸਾਹਿਬ ਭਾਈ Bir Singh ਦਾ ਇੱਕ ਜੋੜਾ ਪਿਆ, ਅਸੀਂ ਉਹ ਕੱਢਦੇ ਹਾਂ, ਝਾੜਦੇ ਹਾਂ, ਦਰਸ਼ਨ ਕਰਕੇ ਫੇਰ ਰੱਖਦੇ ਨੇ, ਅਤੇ ਨਾਲ ਉੱਚੀ ਉੱਚੀ ਹੱਸਣ ਲੱਗ ਪੈਂਦੇ ਆ।
ਹੂੰ। ਜੀ।
ਅਤੇ ਮੈਂ ਹੱਸ ਕੇ ਫਿਰ ਕਹੂੰ ਭਾਅ ਜੀ ਮੈਂ ਲੈ ਜਾਂਦਾ ਆ ਕੇ, ਹੈ ਨਾ।
ਹੂੰ।
ਅਤੇ ਉਹ ਹਮੇਸ਼ਾ ਮਜ਼ਾਕ ਦੇ ਮੂਡ 'ਚ ਰਹਿਣਾ ਉਹਨਾਂ ਦਾ, ਔਰ ਹਮੇਸ਼ਾ ਲਾਈਫ ਨੂੰ ਇੱਕ ਐਡਵੈਂਚਰ ਵਾਂਗ ਦੇਖਣਾ, ਉਹਨਾਂ ਦਾ ਦ੍ਰਿਸ਼ਟੀਕੋਣ ਜਿਹੜਾ ਜ਼ਿੰਦਗੀ ਨੂੰ ਲੈ ਕੇ ਉਹ ਬੜਾ ਸੋਹਣਾ ਆ।
ਹੂੰ। ਬਿਲਕੁਲ।
ਸੋ ਇਸ ਕਰਕੇ ਮੈਂ ਕਹਿੰਦਾ ਕਿ ਜਦੋਂ ਉਹ ਕਦੀ ਜ਼ਿੰਦਗੀ 'ਚ ਨੈਗੇਟਿਵ ਨਹੀਂ ਹੋਇਆ, ਤਾਂ ਆਪਾਂ ਉਹਨੂੰ ਲੈ ਕੇ ਨੈਗੇਟਿਵ ਕਿੱਦਾਂ ਹੋ ਸਕਦੇ ਹਾਂ।
ਜੀ, ਬਿਲਕੁਲ।
ਜੀ
ਅਕਸਰ ਹੀ ਨਾ ਜਦੋਂ ਆਪਾਂ ਕੋਈ ਇੱਕ ਮਾੜੀ ਜਿਹੀ ਚੀਜ਼ ਵੀ ਦਾਨ ਕਰਨੀ ਹੋਏ, ਅਸੀਂ ਸੋਸ਼ਲ ਮੀਡੀਆ 'ਤੇ ਫੋਟੋਜ਼, ਵੀਡੀਓਜ਼ ਪਾਉਂਦੇ ਹਾਂ ਵੀ ਅਸੀਂ ਆਹ ਦਾਨ ਕੀਤਾ। ਤੇ ਰਾਜਵੀਰ ਜਵੰਦਾ ਨੂੰ ਲੈ ਕੇ ਉਹਨਾਂ ਦੀ ਸਿਫਤ ਹੈ, ਕਹਿੰਦੇ ਉਹਨਾਂ ਨੇ ਇੰਨਾ ਵੱਡਾ ਯੋਗਦਾਨ ਹੜ੍ਹਾਂ ਦੇ ਵਿੱਚ ਵੀ ਪਾਇਆ, ਕਿਸਾਨੀ ਅੰਦੋਲਨ ਦੇ ਵਿੱਚ ਵੀ ਪਾਇਆ, ਪਰ ਆਪਣੇ ਦਾਨ ਨੂੰ ਗੁਪਤ ਰੱਖਿਆ।
ਬਿਲਕੁਲ ਜੀ, ਇੱਦਾਂ ਹੀ ਹੈ, ਇੱਦਾਂ ਹੀ ਹੈ, ਬਿਲਕੁਲ।
ਇਹ ਬਹੁਤ ਵੱਡੀ, ਬਹੁਤ ਘੱਟ ਲੋਕਾਂ ਦੇ ਹਿੱਸੇ ਇਹ ਚੀਜ਼ ਆਉਂਦੀ ਆ ਵੀ ਹੈ ਨਾ, ਜਿਵੇਂ ਸਾਡੇ ਗੁਰੂਆਂ ਨੇ ਕਿਹਾ ਵੀ ਜੇ ਸੱਜੇ ਹੱਥ ਨਾਲ ਆਪਾਂ ਦਾਨ ਕਰਦੇ ਹਾਂ, ਖੱਬੇ ਹੱਥ ਨੂੰ ਪਤਾ ਨਹੀਂ ਲੱ- ਲੱਗਣਾ ਚਾਹੀਦਾ।
ਖੱਬੇ ਨੂੰ ਵੀ ਨਾ ਪਤਾ ਲੱਗੇ। ਹਾਂਜੀ ਜੀ ਜੀ।
ਤੇ ਤੁਹਾਨੂੰ ਬਹੁਤ ਸਾਰੇ ਸਿੰਗਰਸ ਨਾਲ ਕੰਮ ਕੀਤਾ ਤੁਸੀਂ, ਫਿਲਮਾਂ ਵੀ ਕੀਤੀਆਂ ਨੇ, ਪਰ ਨਿਰਵੈਰ ਪੰਨੂ ਨਾਲ ਕੰਮ ਕਰਕੇ ਕਿੱਦਾਂ ਦਾ ਲੱਗਿਆ, ਐਕਸਪੀਰੀਅੰਸ ਕਿੱਦਾਂ ਦਾ ਰਿਹਾ ਤੁਹਾਡਾ?
ਹਾਂਜੀ, ਬਹੁਤ ਵਧੀਆ ਰਿਹਾ ਐਕਸਪੀਰੀਅੰਸ।
ਹੂੰ।
ਉਹ ਬਹੁਤ ਹੀ ਕਾਮ ਨੇ, ਬਹੁਤ ਗੁੱਡ ਐਨਰਜੀ ਆ ਉਹਨਾਂ ਦੀ ਅਤੇ ਅਤੇ ਉਹਨਾਂ ਨੇ ਕੰਮ ਵੀ ਬਹੁਤ ਸੋਹਣਾ ਕੀਤਾ ਫਿਲਮ ਦੇ ਵਿੱਚ ਅਤੇ ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਬਹੁਤ ਪਸੰਦ ਆਊਗਾ ਉਹਨਾਂ ਦਾ ਕੰਮ ਅਤੇ yeah, he is a great co artist.
ਹੂੰ। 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 ਬਿਲਕੁਲ। ਇਹ ਪੰਜਾਬੀ ਬੋਲਣ ਚ ਵਿੱਚ ਫਿਲਮ ਦੇ ਵਿੱਚ ਦਿੱਕਤ ਤਾਂ ਨਹੀਂ ਆਈ ਕਿਸੇ ਤਰ੍ਹਾਂ ਦੀ?
ਹਾਂਜੀ। ਨਹੀਂ ਨਹੀਂ।
ਹੂੰ।
<laughs> ਨਹੀਂ
ਕੀ ਆਈ?
ਨਹੀਂ ਆਈ।
ਮਤਲਬ ਬਾਹਰਲਿਆਂ ਲਈ ਇੱਧਰ ਦੀ ਪੰਜਾਬੀ ਬੋਲਣੀ ਜਾਂ ਉਸ ਰੰਗ 'ਚ ਰੰਗਣਾ ਬਹੁਤ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਨਹੀਂ, ਮੈਂ ਕੋਈ ਵੀ ਫਿਲਮ ਦੇ ਵਿੱਚ ਇਹ ਚੈਲੰਜ ਨਹੀਂ ਸਮਝੀ। ਪੰਜਾਬੀ ਮੇਰੀ ਆਈ ਮੀਨ ਫਰਸਟ ਲੈਂਗੁਏਜ ਹੀ ਆ ਅਤੇ ਨਹੀਂ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਕਦੇ।
ਹੂੰ। ਹੂੰ। ਬਿਲਕੁਲ।
ਹਾਂਜੀ।
ਜਦੋਂ ਆਪਾਂ ਆਪਣੇ ਸਿੱਖ ਇਤਿਹਾਸ ਬਾਰੇ ਪੜ੍ਹਦੇ ਹਾਂ, ਮਾਣ ਮਹਿਸੂਸ ਹੁੰਦਾ?
ਕਿਉਂ ਨਹੀਂ ਹੋਊਗਾ ਜੀ, ਬਿਲਕੁਲ ਹੁੰਦਾ।
ਹੂੰ। ਕਿਸ ਚੀਜ਼ ਤੋਂ ਜ਼ਿਆਦਾ ਪ੍ਰੇਰਨਾ ਮਿਲਦੀ ਹੈ ਤੁਹਾਨੂੰ?
ਜਦੋਂ ਮੈਂ ਕਕਾਰਾਂ ਦੀ ਗੱਲ ਕਰਦਾ ਨਾ, ਉਹਦੇ 'ਚ ਇੱਕ ਬੜਾ ਵੱਡਾ ਫਲਸਫਾ ਲੁਕਿਆ।
ਹੂੰ ਹੂੰ
ਮੈਨੂੰ ਮੇਰੀ ਕਿਸੇ ਵੀਰ ਦੇ ਨਾਲ ਗੱਲ ਹੋਈ ਸੀਗੀ, ਤਾਂ ਮੈਂ ਕਕਾਰਾਂ ਨੂੰ ਲੈ ਕੇ ਇੱਕ ਐਕਸਪਲੇਨੇਸ਼ਨ ਆਪਣੇ ਮਨ ਨੂੰ ਹਮੇਸ਼ਾ ਦਿੰਦਾ
ਜੀ
ਕਿ ਜਿਹੜੀ ਦਸਤਾਰ ਜਦੋਂ ਅਸੀਂ ਸਿਰ 'ਤੇ ਸਜਾਉਂਦੇ ਹਾਂ ਨਾ, ਤਾਂ ਇਹ ਸਾਨੂੰ ਨਾ ਕਿਸੇ ਤੋਂ ਛੋਟਾ ਰਹਿਣ ਦਿੰਦੀ ਹੈ, ਨਾ ਕਿਸੇ ਦੇ ਅਧੀਨ ਰਹਿਣ ਦਿੰਦੀ ਹੈ, ਹੈ ਨਾ।
ਹੂੰ ਬਿਲਕੁਲ।
ਇਹ ਆਪਣੇ ਆਪ ਦੇ ਵਿੱਚ ਇੱਕ ਇੱਦਾਂ ਦਾ ਰੁਤਬਾ ਹੈ, ਇੱਕ ਇੱਦਾਂ ਦੀ ਸ਼ਖਸੀਅਤ ਦੀ ਘਾੜਨਾ ਹੈ ਕਿ ਜਿੱਥੇ ਸਿੱਖ ਖਲੋਤਾ ਹੋਵੇ ਉਹ ਆਪਣੀ ਉਹ ਹੋਂਦ ਦਾ, ਆਪਣੇ ਕਿੱਤੇ ਦਾ, ਆਪਣੀ ਮਰਜ਼ੀ ਦਾ ਆਪ ਮਾਲਕ ਹੋ ਜਾਂਦਾ।
ਹੂੰ ਜੀ ਬਿਲਕੁਲ। ਭਾਈ ਹਰਪਾਲ ਸਿੰਘ ਜੀ ਵੀ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਜਦੋਂ ਕਿਸੇ ਸ- ਬੰਦੇ ਦੇ ਸਿਰ ਦੇ ਉੱਤੇ ਦਸਤਾਰ ਸਜਾਈ ਹੈ ਨਾ, ਭਾਵੇਂ ਉਹ ਰਿਕਸ਼ਾ ਵੀ ਚਲਾਉਂਦਾ ਤੇ ਭਾਵੇਂ ਸਾਹਮਣੇ ਵਾਲਾ ਕਿੰਨਾ ਵੱਡਾ ਅਮੀਰ ਹੋਵੇ, ਉਹਨੂੰ ਇਹੀ ਕਹਿੰਦੇ ਨੇ ਸਰਦਾਰ ਜੀ ਚੱਲੋਗੇ।
ਉਹਨੂੰ ਸਰਦਾਰ ਹੀ ਕਿਹਾ ਜਾਊਗਾ,
ਵੀ ਇਹ ਬਿਲਕੁਲ, ਇਹ ਬਹੁਤ ਵੱਡੀ ਗੱਲ ਆ ਵੀ ਅਸੀਂ, ਪਰ ਅੱਜ ਕੱਲ੍ਹ ਦਾ ਸਾਡਾ ਯੂਥ ਨਾ ਇਹ ਚੀਜ਼ਾਂ ਨੂੰ ਭੁੱਲਦਾ ਜਾ ਰਿਹਾ।
ਸਰਦਾਰ ਹੀ ਕਿਹਾ ਜਾਊਗਾ। ਗੱਲ ਇਹ ਹੈ ਨਾ ਕਿ ਅਸੀਂ ਵੈਸਟ ਨੂੰ ਬਹੁਤ ਅਡੋਪਟ ਕੀਤਾ।
ਹੂੰ
ਈਵਨ ਸਾਡੇ ਆਰਟਿਸਟ ਵੀ ਹੁਣ ਜੇ ਮੈਂ ਗੱਲ ਆਖਾਂ ਤਾਂ ਉਹ ਜਿੱਦਾਂ ਵੈਸਟ ਦਾ ਇੱਕ ਕਲਚਰ ਹੈ, ਇੱਕ ਦੂਸਰੇ ਲਈ ਨੈਗੇਟਿਵਿਟੀ ਗਾਣਿਆਂ ਦੇ ਵਿੱਚ ਵੀ ਬੋਲਣੀ ਕਰਨੀ, ਉਹਨਾਂ ਚੀਜ਼ਾਂ ਨੂੰ ਅਸੀਂ ਅਡੋਪਟ ਕਰਕੇ ਨਾ ਅਸੀਂ ਇਹ ਚੀਜ਼ ਭੁੱਲ ਰਹੇ ਕਿ ਪਿਆਰ ਪੰਜਾਬ ਦੀ ਰੂਹ ਹੈ।
ਜੀ।
ਸਿੱਖੀਜ਼ਮ ਦੇ ਵਿੱਚ ਵੀ ਜੇ ਮੈਂ ਗੱਲ ਕਰਾਂ ਤਾਂ ਨਿਮਰਤਾ ਅਤੇ ਪਿਆਰ ਤੋਂ ਸ਼ੁਰੂ ਹੁੰਦਾ ਹੈ ਨਾ, ਔਰ ਨਿਮਰਤਾ ਤੋਂ ਤੇਗ ਤੱਕ ਜਿਹੜਾ ਹੱਥ ਦਾ ਜਾਣਾ ਹੈ ਨਾ, ਉਸ ਸਫ਼ਰ ਨੂੰ ਗੁਰੂ ਸਾਹਿਬਾਂ ਦੇ ਇਤਿਹਾਸ ਨੇ ਬਹੁਤ ਸੋਹਣੇ ਤਰੀਕੇ ਨਾਲ ਦਰਸਾਇਆ ਕਿ ਤੇਗ ਨੂੰ ਵੀ ਜਦੋਂ ਹੱਥ ਪੈਂਦਾ, ਤੇਗ ਨੂੰ ਵੀ ਹੱਥ ਉਹੀ ਬੰਦਾ ਪਾਊਗਾ ਜਿਹਦੇ ਅੰਦਰ ਪਿਆਰ ਹੋਊਗਾ, ਜਿਹੜਾ ਲੋਕਾਂ ਨੂੰ ਆਪਣਾ ਸਮਝਦਾ ਹੋਊਗਾ।
ਹੂੰ ਜੀ ਪਿਆਰ, ਬਿਲਕੁਲ। ਹੂੰ
ਸ਼ਹਾਦਤ ਮੇਰੇ ਖਿਆਲ ਨਾਲ ਜੋਸ਼ ਦਾ ਕੰਮ ਨਹੀਂ, ਸੰਪੂਰਨ ਹੋਸ਼ ਦਾ ਕੰਮ ਹੈ।
ਸਹੀ, ਬਿਲਕੁਲ।
ਇਹਦੇ 'ਚ ਤੁਹਾਡਾ ਜ਼ਰੂਰੀ ਨਹੀਂ ਕਿ ਸ਼ਹਾਦਤ ਸਿਰਫ ਮਰਨ ਦੇ ਨਾਲ ਹੁੰਦੀ ਹੈ।
ਹੂੰ
ਸ਼ਹਾਦਤ ਕਈ ਲੋਕ ਮੈਂ ਇੱਦਾਂ ਦੇ ਵੀ ਦੇਖੇ ਨੇ ਕਿ ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਉਂਦੇ ਨੇ ਕਿ ਅਸੀਂ ਆਪਣੀ ਮਰਜ਼ੀ ਜਾਂ ਆਪਣੀਆਂ ਆਪਣੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਤਿਆਗ ਕੇ ਅਸੀਂ ਸਿਰਫ ਪੰਥ ਲਈ ਕੰਮ ਕਰਾਂਗੇ, ਹੈ ਨਾ, ਅਸੀਂ ਗੁਰੂ ਦੀ ਮਰਜ਼ੀ ਦੇ ਹਿਸਾਬ ਨਾਲ ਜ਼ਿੰਦਗੀ ਬਤੀਤ ਕਰਾਂਗੇ।
ਬਿਲਕੁਲ। ਹੂੰ ਬਿਲਕੁਲ। ਹੂੰ
ਅਸਲ 'ਚ ਤਾਂ ਗੁਰਸਿੱਖੀ ਕਮਾਉਣੀ ਇਹ ਹੈ।
ਬਹੁਤ ਔਖਾ ਹੈ ਇਸ ਰਾਹ ਦੇ ਉੱਤੇ ਚੱਲਣਾ।
ਡੈਫੀਨੇਟਲੀ ਬਹੁਤ ਔਖਾ ਜੀ, ਪਰ ਗੁਰੂ ਕਿਰਪਾ ਕਰੇ ਤਾਂ ਸੌਖਾ ਵੀ ਹੋ ਜਾਂਦਾ ਜੀ।
ਹੂੰ ਬਿਲਕੁਲ ਸਹੀ ਗੱਲ ਹੈ। ਨਿਤਨੇਮ ਫਿਰ ਪੰਜੇ ਬਾਣੀ ਦਾ ਪਾਠ ਕਰਦੇ ਹੋ?
ਮੈਂ ਇਹ ਗੱਲ ਜਿਹੜੀ ਆ ਦੇਖੋ, ਇਹ ਕੈਮਰੇ 'ਤੇ ਕਰਨ ਵਾਲੀ ਨਹੀਂ ਕਿ ਮੈਂ ਮੇਰਾ ਨਿਤਨੇਮ ਕੀ ਹੈ, ਮੈਂ ਰੋਟੀ ਕੀ ਖਾਂਦਾ, ਇਹ ਮੇਰਾ ਆਪਣਾ ਪਰਸਨਲ ਹੈ, ਇਹ ਮੈਂ ਪਰਸਨਲੀ ਰੱਖਾਂਗਾ ਜੀ।
ਹੂੰ ਹੂੰ ਜੀ ਹੂੰ ਇਹ ਵੀ ਚੀਜ਼ ਬਹੁਤ ਵੱਡੀ ਹੈ ਵੀ ਤੁਸੀਂ ਐਡੇ ਵੱਡੇ ਮੁਕਾਮ ਨੂੰ ਹਾਸਲ ਕੀਤਾ, ਪਰ ਅੱਜ ਵੀ ਤੁਹਾਡੇ ਗੁੱਟ ਦੇ ਵਿੱਚ ਨਾ ਸਰਬ ਲੋਹੇ ਦਾ ਕੜਾ ਪਾਇਆ ਹੋਇਆ।
ਜੀ <laughs> ਜੀ ਸ਼ੁਕਰੀਆ ਜੀ।
ਹੂੰ ਤੈਨੂੰ ਇਸ ਫਿਲਮ ਦੇ ਵਿੱਚ ਜਦੋਂ ਆਪਾਂ ਕਿਸੇ ਵੀ ਚੀਜ਼ 'ਚ ਕੰਮ ਕਰਦੇ ਆ ਨਾ, ਉਸ ਕੰਮ 'ਚੋਂ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਇਸ ਫਿਲਮ 'ਚ ਤੁਹਾਨੂੰ ਸਿੱਖਣ ਲਈ ਕੀ ਮਿਲਿਆ?
ਮੈਂ ਆਈ ਮੀਨ ਐਕਟਿੰਗ ਅੱਗੇ ਵੀ ਆਉਂਦੀ ਸੀ, ਪਰ ਮੈਂ ਹੋਰ ਸਿੱਖੀ ਆ।
ਹੂੰ
ਤੇ ਹੋਰ ਮੈਨੂੰ ਕੀ ਕੀ ਸਿੱਖਣ ਨੂੰ ਮਿਲਿਆ?
ਮੋਸਟਲੀ ਮੇਰੇ ਕਰਾਫਟ ਦੀਆਂ ਚੀਜ਼ਾਂ, ਮੈਂ ਨਵੀਆਂ ਨਵੀਆਂ ਚੀਜ਼ਾਂ ਸਿੱਖੀਆਂ। ਆਈ ਥਿੰਕ ਹਰੇਕ ਪ੍ਰੋਜੈਕਟ ਦੇ ਨਾਲ ਆਪਾਂ ਨਵੀਆਂ ਚੀਜ਼ਾਂ ਸਿੱਖਦੇ ਹਾਂ, ਆਪਣੇ ਅਬਿਲਿਟੀ ਬਾਰੇ, ਆਪਣਾ ਕਰਾਫਟ ਬਾਰੇ ਗਰੋ ਹੁੰਦੇ ਹਾਂ ਅਤੇ ਹਾਂਜੀ, ਮੈਂ ਇਹਦੇ ਸਿੱਖਿਆ ਆਪਣੀ।
ਹੂੰ ਹੂੰ ਇਹ ਫਿਲਮ ਕਰਨ ਤੋਂ ਬਾਅਦ ਮਨ ਦੇ ਵਿੱਚ ਇੱਕ ਕਿਉਰਿਓਸਿਟੀ ਆਈ ਵੀ ਮੈਂ ਪਤਾ ਕਰਾਂ ਯਾਰ ਵੀ ਇਹ ਭਾਰਤ ਤੇ ਪਾਕਿਸਤਾਨ ਨੂੰ ਵੰਡਿਆ ਕਿਉਂ ਗਿਆ, ਉਹ ਵੀ ਤਾਂ ਆਪਣੇ ਹੀ ਸੀਗੇ।
ਨਹੀਂ, ਉਹ ਪਤਾ, ਯਾ, ਉਹ ਹਿਸਟਰੀ ਪਤਾ ਆ ਸਾਨੂੰ, ਹਾਂਜੀ।
ਹੂੰ ਹੂੰ ਬਿਲਕੁਲ। ਤਾਂ ਕਰਨ ਔਜਲਾ ਨਾਲ ਵੀ ਤੁਸੀਂ ਕੰਮ ਕੀਤਾ, ਉਹਨਾਂ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਉਹਨਾਂ ਨਾਲ। ਪਹਿਲਾ ਗਾਣਾ ਮੈਂ ਕੀਤਾ ਸੀ ਰਿਮ ਵਰਸਸ ਝਾਂਜਰ, ਉਦੋਂ ਉਹਨਾਂ ਨੇ, ਆਈ ਮੀਨ ਉਸ ਤੋਂ ਪਹਿਲਾਂ ਸ਼ੁਰੂ ਕੀਤਾ ਸੀ ਉਹਨਾਂ ਨੇ ਕਰੀਅਰ, ਪਰ ਉਦੋਂ ਥੋੜ੍ਹੀ ਜਿਹੀ ਉਹਨਾਂ ਦੀ ਵੀ ਇੱਕ ਇੱਕ ਤਰੀਕੇ ਦੇ ਨਾਲ ਸਟਾਰਟਿੰਗ ਸੀਗੀ ਅਤੇ ਬਹੁਤ ਵਧੀਆ ਲੱਗਿਆ ਅੱਜ ਉਹਨਾਂ ਨੂੰ ਦੇਖ ਕੇ।
ਹੂੰ ਹੂੰ
ਉਹ ਹੀ is grown a ਲੋਟ ਅਤੇ ਬਹੁਤ ਖੁਸ਼ੀ ਹੁੰਦੀ ਹੈ, ਹੈ ਨਾ, ਦੇਖ ਕੇ।
ਹੂੰ
ਐਂਡ ਯਾ
ਬਿਲਕੁਲ। ਪੰਜਾਬ ਦੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਹੁਤ ਘੱਟ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਕਿਹਾ ਜਾਂਦਾ ਵੀ ਇੱਕ ਤਾਂ ਸਿਰ ਤੇ ਦਸਤਾਰ ਸਜਾਈ ਹੋਈ ਹੈ ਤੇ ਦੂਜਾ ਇਸ ਬੰਦੇ ਨੇ ਗੀਤਾਂ ਦਾ ਮਿਆਰ ਨਹੀਂ ਡਿੱਗਣ ਦਿੱਤਾ। ਇਸ ਦੇ ਵਿੱਚ ਤੁਹਾਡਾ ਵੀ ਨਾਮ ਆਉਂਦਾ, ਕਿਉਂਕਿ ਤੁਸੀਂ ਚਾਹੇ ਘੱਟ ਗਾਇਆ ਪਰ ਗਾਇਆ ਇਸ ਕਦਰ ਆ ਵੀ ਉਹ ਹਰ ਇੱਕ ਵਰਗ ਦਾ ਬੰਦਾ ਸੁਣ ਸਕਦਾ, ਦੇਖ ਸਕਦਾ, ਆਪ ਮਹਿਸੂਸ ਕਰ ਸਕਦਾ। ਇਹ ਇੰਨਾ ਜ਼ਿਆਦਾ ਮਤਲਬ ਲਿਟਰੇਚਰ ਨਾਲ ਪਿਆਰ ਕਿੱਦਾਂ?
ਜੀ। ਜੇ ਤੁਸੀਂ ਪੰਜਾਬ ਦੇ ਟ੍ਰੈਡੀਸ਼ਨ ਨੂੰ, ਕਲਚਰ ਨੂੰ ਦੇਖੋ ਨਾ,
ਹੂੰ
ਮੇਰੇ ਖਿਆਲ ਕੋਈ ਇਹੋ ਜਿਹਾ ਤਿਉਹਾਰ ਨਹੀਂ ਹੈ, ਕੋਈ ਇਹੋ ਜਿਹੀ ਰੌਣਕ ਨਹੀਂ, ਕੋਈ ਇਹੋ ਜਿਹਾ ਮਾਤਮ ਨਹੀਂ ਜਿੱਥੇ ਸਾਡੇ ਕੋਲ ਸੰਗੀਤ ਨਹੀਂ ਹੈਗਾ।
ਹੂੰ ਜੀ।
ਬੱਚੇ ਦੇ ਜੰਮਣ 'ਤੇ ਵੀ ਸਾਡੇ ਕੋਲ ਸੰਗੀਤ ਹੈ, ਉਹਦੇ ਵਿਆਹ 'ਤੇ ਵੀ ਹੈ, ਕਿਸੇ ਦੇ ਮਰੇ 'ਤੇ ਵੀ ਸਾਡੇ ਕੋਲ ਵੈਣ ਹੈਗੇ ਨੇ।
ਬਿਲਕੁਲ। ਹੂੰ
ਹਰ ਤਿਉਹਾਰ ਦੇ ਉੱਤੇ ਆਥਣਾਂ ਨੂੰ ਹੈ, ਗੁਰਬਾਣੀ ਸਾਡੀ ਰਾਗਾਂ ਦੇ ਵਿੱਚ ਹੈ, ਸਾਡਾ ਸਪਿਰਚੁਅਲਿਜ਼ਮ, ਸਾਡਾ ਮਾਰਸ਼ਲ ਹੋਣਾ, ਸਾਡੀਆਂ ਵਾਰਾਂ, ਹੈ ਨਾ, ਸਾਡੇ ਦਿਨ ਤਿਉਹਾਰ, ਸਾਰੀਆਂ ਚੀਜ਼ਾਂ ਸੰਗੀਤ ਦੇ ਵਿੱਚ ਬੱਝੀਆਂ ਹੋਈਆਂ ਨੇ।
ਹੂੰ ਜੀ।
ਫਿਰ ਮੈਨੂੰ ਇਹ ਲੱਗਦਾ ਕਿ ਪੰਜਾਬ ਦੀ ਕੋਈ ਰੂਹ ਵੀ ਸਾਹਿਤ ਤੋਂ ਸੱਖਣੀ ਹੋ ਹੀ ਨਹੀਂ ਸਕਦੀ, ਸੰਗੀਤ ਤੋਂ ਸੱਖਣੀ ਹੋ ਹੀ ਨਹੀਂ ਸਕਦੀ, ਇਹ ਤਾਂ ਸਾਡੀ ਰੂਹ ਦਾ ਹਿੱਸਾ ਹੈ।
ਹੂੰ ਬਿਲਕੁਲ। ਇਹ ਸੰਗੀਤ ਨੂੰ ਇਸ ਤਰ੍ਹਾਂ ਰੂਹ ਦੇ ਵਿੱਚ ਵ- ਵਸਾਉਣਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ। ਨਹੀਂ, ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਨਾ, ਉਹ ਚਮਕ ਦਮਕ ਦੇ ਵਿੱਚ ਹੀ ਉਲਝਿਆ ਪਿਆ।
ਉਹ ਸਿਰਫ ਇੱਕ ਪਰਤ ਤੱਕ ਹੈ।
ਹੂੰ
ਮੈਂ ਨਹੀਂ ਕਹਿੰਦਾ ਕਿ ਇਹ ਚਮਕ ਦਮਕ ਜਿਹੜੀ ਹੈ ਇਹ ਬਹੁਤ ਅੰਦਰ ਅਸਰ ਕਰਦੀ ਹੈ।
ਹੂੰ
ਅੰਦਰ ਅਸਰ ਸਿਰਫ ਉਹੀ ਕਰੂਗਾ ਜਿਹੜਾ ਨਰੋਲ ਹੋਊਗਾ, ਹੈ ਨਾ।
ਜੀ।
ਨਰੋਲ ਤੱਤ ਜਿਹੜਾ ਹੁੰਦਾ ਨਾ, ਉਹੀ ਅੰਦਰ ਤੱਕ ਜਾਣ ਦੀ ਸਮਰੱਥਾ ਰੱਖਦਾ। ਬਾਕੀ ਚੀਜ਼ਾਂ ਜਿਹੜੀਆਂ ਹੁੰਦੀਆਂ ਇਹ ਬਾਹਰ ਮੁਖੀ ਹੁੰਦੀਆਂ, ਬਾਹਰ ਹੀ ਰਹਿ ਜਾਂਦੀਆਂ
ਕਿਉਂਕਿ ਅੱਜ ਕੱਲ੍ਹ ਤਾਂ ਸਾਨੂੰ ਬੰਦਿਆਂ ਨੂੰ ਨਾ ਪੰਜ ਵਿਕਾਰਾਂ ਨੇ ਬਹੁਤ ਘੇਰਾ ਪਾਇਆ ਹੋਇਆ ਸੀ, ਇਹਨਾਂ ਦੇ ਵਿੱਚ ਹੀ ਉਲਝ ਕੇ ਰਹਿ ਗਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਸ ਤੋਂ ਉੱਪਰ ਆਪਾਂ ਉੱਠ ਹੀ ਨਹੀਂ ਪਾ ਰਹੇ ਹੈਗੇ। ਇਹੀ ਕਾਰਨ ਹੈ ਵੀ ਅੱਜ ਸਾਡਾ ਸਮਾਜ ਵਿਗੜ ਰਿਹਾ।
ਨੇ। ਮੈਂ ਪੰਜ ਭੂਤੀ ਸਰੀਰ ਹੈ, ਦੇਖੋ ਜੀ, ਇਹ ਇਹਨਾਂ ਦੇ ਇਹਨਾਂ ਦੇ ਅਸਰ ਦੇ ਅਧੀਨ ਤਾਂ ਹਮੇਸ਼ਾ ਹੀ ਰਹਿੰਦਾ ਹੈ।
ਜੀ।
ਇਹ ਕਦੀ ਵੀ ਨਹੀਂ ਹੁੰਦਾ ਕਿ ਅਸੀਂ ਕਹੀਏ ਕਿ ਮੈਂ ਪੰਜਾਂ 'ਤੇ ਕਾਬੂ ਪਾ ਲਿਆ।
ਹੂੰ
ਇਹ ਕੋਸ਼ਿਸ਼ ਹੁੰਦੀ ਹੈ, ਇਹ ਇਹੀ ਕੋਸ਼ਿਸ਼ ਜਿਹੜੀ ਹੈ ਬੰਦੇ ਤੋਂ ਚੰਗਾ ਬੰਦਾ ਬਣਾਉਂਦੀ ਹੈ ਸਾਨੂੰ, ਹੈ ਨਾ।
ਹੂੰ
ਔਰ ਕੋਸ਼ਿਸ਼ ਮੈਨੂੰ ਲੱਗਦਾ ਕਿ ਕਰਨ ਦਾ ਟਾਰਗੇਟ ਹਰ ਕਿਸੇ ਨੂੰ ਮਿੱਥਣਾ ਚਾਹੀਦਾ, ਪਰ ਗੱਲ ਇਹ ਹੈ ਕਿ ਬਹੁਤ ਵਿਰਲੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਟਾਰਗੇਟ 'ਚ ਇਹ ਚੀਜ਼ਾਂ ਹੁੰਦੀਆਂ ਨੇ।
ਹੂੰ ਜੀ।
ਨਹੀਂ ਤਾਂ ਜਨਰਲੀ ਸਾਡੇ ਟਾਰਗੇਟਸ ਇਹੀ ਹੁੰਦੇ ਆ, ਮੈਂ ਗਰੋ ਕਰਨਾ, ਜ਼ਿਆਦਾਤਰ ਅੱਜ ਕੱਲ੍ਹ ਯੂਥ ਨੇ ਟਾਰਗੇਟ ਇਹ ਬਣਾ ਲਿਆ ਮੈਂ ਦਿਖਾਉਣਾ ਕਰਕੇ, ਹੈ ਨਾ।
ਹੂੰ। ਬਿਲਕੁਲ।
ਮੈਨੂੰ ਐਂ ਲੱਗਦਾ ਕਿ ਕਿਸੇ ਲਈ ਕੁਛ ਨਾ ਕਰੋ ਯਾਰ, ਤੁਸੀਂ ਆਪਣੇ ਆਪ ਲਈ ਸੋਚੋ। ਜੇ ਤੁਸੀਂ ਕਰਨਾ ਵੀ ਹੈ, ਤੁਸੀਂ ਗਰੋ ਵੀ ਕਰਨਾ, ਤੁਸੀਂ ਕਿਸੇ ਨੂੰ ਦਿਖਾਉਣ ਲਈ ਨਾ ਕਰੋ, ਆਪਣੇ ਲਈ ਕਰੋ, ਆਪਣੇ ਲੋਕਾਂ ਲਈ ਕਰੋ, ਆਪਣੇ ਪੇਰੈਂਟਸ ਲਈ ਕਰੋ, ਹੈ ਨਾ, ਉਹਨਾਂ ਨੂੰ ਮਾਣ ਦਿਵਾਓ, ਠੀਕ ਆ।
ਹੂੰ। ਜੀ। ਹੂੰ।
ਪਰ ਜਿਹੜੀ ਇਹ ਭਾਵਨਾ ਹੁੰਦੀ ਨਾ ਕਿ ਮੈਂ ਕਰਕੇ ਜਿੱਦ ਦੇ ਨਾਲ ਮੈਂ ਮੁੜ ਕੇ ਉੱਪਰ ਚੜ੍ਹ ਕੇ ਤੇ ਐ ਥੱਲੇ ਝਾਕਣਾ, ਉਹ ਸਹੀ ਨਹੀਂ ਹੁੰਦੀ, ਹੈ ਨਾ।
ਹੂੰ। ਜੀ। ਬਿਲਕੁਲ।
ਉਹਦੇ ਚੋਂ ਬਾਹਰ ਨਿਕਲ ਕੇ ਇੱਕ ਪੋਜ਼ੀਟਿਵ ਗਰੋਥ ਵਾਲੇ ਪਾਸੇ ਨੂੰ ਚੱਲੀਏ ਤਾਂ ਜ਼ਿਆਦਾ ਵਧੀਆ।
ਬਿਲਕੁਲ। ਨਿਰਵੈਰ ਪੰਨੂ ਨਾਲ ਕੰਮ ਕਰਨ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਗੀਤਾਂ ਨੂੰ ਸੁਣਦੇ ਸੀ? ਕਿਉਂਕਿ ਹਰ ਕੁੜੀ ਫੈਨ ਉਹਨਾਂ।
ਹਾਂ ਹਾਂਜੀ, ਆਫ ਕੋਰਸ, ਹਾਂਜੀ, ਸੁਣਦੇ ਸੀਗੇ ਉਹਨਾਂ ਦੇ ਗੀਤ।
ਹੂੰ। ਕੁੜੀਆਂ ਦਾ ਪਹਿਲਾ ਕ੍ਰਸ਼ ਨਿਰਵੈਰ ਪੰਨੂ ਹੈ।
ਹਾਂਜੀ।
ਤੁਹਾਨੂੰ ਫਿਰ ਕਿਵੇਂ ਦਾ ਲੱਗਿਆ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਸੀਂ ਨਿਰਵੈਰ ਪੰਨੂ ਨਾਲ ਕੰਮ ਕਰ ਰਹੇ ਹੋ?
ਮੈਂ ਮੈਨੂੰ ਬਹੁਤ ਵਧੀਆ ਲੱਗਿਆ। ਆਪਾਂ ਨੂੰ ਸਾਰਿਆਂ ਨੂੰ ਹੀ ਐਜ਼ ਆਡੀਅੰਸ ਕਿ ਇੱਕ ਨਵਾਂ ਹੀਰੋ ਆਵੇ, ਕੁਛ ਫਰੈਸ਼ ਹੈ ਨਾ ਦੇਖਣ ਨੂੰ।
ਹੂੰ।
ਐਂਡ ਤੇ I think ਜਦੋਂ ਮੈਂ ਉਹਨਾਂ ਨੂੰ ਇਮੈਜਿਨ ਕੀਤਾ ਸੀ ਐਜ਼ ਅ ਹੀਰੋ ਕਿ ਉਹਨਾਂ ਦੀ ਪਹਿਲੀ ਫਿਲਮ ਆ, ਤੇ ਇੱਦਾਂ ਨਹੀਂ ਹੋਇਆ ਵੀ ਨਹੀਂ, no, it's his first film, ਵੀ ਨਹੀਂ ਮੈਂ ਬਲੀਵ ਨਹੀਂ ਕਰਦੀ।
ਜੀ। ਹੂੰ।
ਮੈਨੂੰ ਇਮੈਜਿਨ ਜਦੋਂ ਮੈਂ ਇਮੈਜਿਨ ਕੀਤਾ, ਮੈਂ ਕਿਹਾ ਨਹੀਂ, ਮੈਂ ਉਹਨਾਂ ਨੂੰ ਆਲਰੇਡੀ ਦੇਖ ਲਿਆ ਸੀ as a hero and yeah.
ਹੂੰ। ਇਸ ਚੀਜ਼ ਨੂੰ ਮਿਸ ਕਰਦੇ ਹੋ ਜਿਵੇਂ ਫਿਲਮ ਦੇ ਵਿੱਚ ਕੱਚੇ ਘਰ ਦਿਖਾਏ ਗਏ ਨੇ, ਹੈ ਨਾ, ਸੰਯੁਕਤ ਪਰਿਵਾਰ ਰਹਿੰਦਾ ਸੀ, ਜੁਆਇੰਟ ਫੈਮਿਲੀਜ਼ ਸੀਗੀਆਂ, ਵੀ ਉਹ ਅੱਜ ਦੇ ਟਾਈਮ 'ਚ ਨਹੀਂ?
ਜੁਆਇੰਟ ਫੈਮਲੀਜ਼, ਮੈਂ ਵੀ ਐਕਚੁਅਲੀ ਜੁਆਇੰਟ ਫੈਮਿਲੀ ਦੇ ਵਿੱਚ ਗਰੋ ਅਪ ਹੋਈ ਹਾਂ।
ਹੂੰ।
ਮੇਰੇ ਦੋਨੇ ਚਾਚਾ ਜੀ, ਅਸੀਂ ਇੱਕ ਘਰ ਦੇ ਵਿੱਚ ਰਹਿੰਦੇ ਸੀ, ਸਾਡੇ ਅਸੀਂ ਤਿੰਨ ਫੈਮਲੀਜ਼, ਅਤੇ I think ਮੈਂ ਉਹ ਚੀਜ਼ ਮਹਿਸੂਸ ਕੀਤੀ, ਉਹ ਪਿਆਰ, ਉਹ ਫੈਮਿਲੀ ਬੌਂਡ, ਅਤੇ ਹੁਣ ਵੀ ਓਨਾ ਹੀ ਬੌਂਡ ਆ ਈਵਨ ਦੋ ਅਸੀਂ ਅਲੱਗ-ਅਲੱਗ ਰਹਿੰਦੇ ਹਾਂ, ਅਤੇ I think ਮੈਂ ਉਹ ਚੀਜ਼ ਮਿਸ ਨਹੀਂ ਕੀਤੀ।
ਜੀ। ਹੂੰ। ਹੂੰ। ਇਹ ਫਿਲਮ ਕਰਨ ਤੋਂ ਬਾਅਦ ਮਨ ਦੇ ਵਿੱਚ ਆਇਆ ਵੀ ਮੈਨੂੰ ਵੀ ਇੱਕ ਵਾਰ ਪਾਕਿਸਤਾਨ ਜਾਣਾ ਚਾਹੀਦਾ?
ਯਾ, ਐਂਡ ਆਮ ਗਲੈਡ। ਹਾਂਜੀ, ਮੈਂ ਮੈਂ ਫਿਲਮ ਤੋਂ ਪਹਿਲਾਂ ਹੀ ਮੈਂ ਜਦੋਂ ਮੈਂ ਸੋਚਿਆ ਸੀ ਮੈਂ ਵਿਜ਼ਿਟ ਕਰਨਾ ਚਾਹੁੰਦੀ ਹਾਂ ਪਾਕਿਸਤਾਨ, ਅਤੇ ਫਿਲਮ ਤੋਂ ਬਾਅਦ ਥੋੜ੍ਹਾ ਜਿਹਾ ਜ਼ਿਆਦਾ।
ਹੂੰ। ਹੂੰ। ਹੂੰ, ਜ਼ਿਆਦਾ ਕਿਉਰਿਓਸਿਟੀ ਜਿਹੀ ਹੋ ਜਾਂਦੀ ਵੀ ਇਹ ਚੀਜ਼ ਆਪਾਂ ਪਰਦੇ 'ਤੇ ਲੈ ਕੇ ਆ ਰਹੇ ਹਾਂ ਤੇ ਦੇਖ ਕੇ ਵੀ ਆਈਏ ਅਸਲ 'ਚ, ਹੈ ਨਾ, ਕੀ ਹੁੰਦਾ।
ਹਾਂਜੀ। ਹਾਂਜੀ, ਅਸੀਂ ਜਮਾਂ ਹੀ ਨਾਲ ਸੀਗੇ ਨਾ, ਜਸਟ ਬਾਰਡਰ ਦੇ ਕੋਲ
ਹੂੰ।
ਸ਼ੂਟ ਸਾਰਾ ਬਾਰਡਰ ਦੇ
ਸ਼ੂਟ ਕੀਤਾ।
ਬਾਰਡਰ 'ਤੇ ਹੂੰ।
ਕੰਢੇ ਕੰਢੇ ਹੋਇਆ, ਹਾਂਜੀ।
ਫਿਰ ਉਹ ਡਰ ਨਹੀਂ ਲੱਗਿਆ ਹੈਗਾ ਵੀ ਕੋਈ ਗੋਲੀ ਬੰਦੂਕ ਨਾ ਆ ਜਾਏ?
ਨਹੀਂ।
ਜਿੱਦਣ ਅਸੀਂ ਰੇਕੀ 'ਤੇ ਗਏ ਸੀਗੇ ਨਾ, ਉਦੋਂ ਜੀ ਕਿਉਂਕਿ ਜੰਗ ਦਾ ਮਾਹੌਲ ਬਣਿਆ ਹੋਇਆ ਸੀਗਾ, ਨੈਸ਼ਨਲ ਮੀਡੀਆ 'ਤੇ ਖਬਰਾਂ ਇਹ ਆ ਰਹੀਆਂ ਸੀ ਪਿੰਡਾਂ ਦੇ ਪਿੰਡ ਉਠਾ ਦਿੱਤੇ ਗਏ ਨੇ, ਆਹ ਹੋ ਰਿਹਾ, ਅਤੇ ਅਸੀਂ ਉਹਨਾਂ ਪਿੰਡਾਂ 'ਚ ਹੀ ਖੜ੍ਹੇ ਸ਼ੂਟ ਕਰ ਰਹੇ ਸੀਗੇ।
ਹੂੰ। ਜੀ। ਹੂੰ। ਹੂੰ।
ਐਂਡ ਕੁਛ ਵੀ ਕੋਈ ਹਲਚਲ ਖਾਸ ਉੱਥੇ ਸੀਗੀ ਨਹੀਂ।
ਹੂੰ।
ਆਰਮੀ ਦੇ ਟਰੱਕਸ ਵਗੈਰਾ, ਜੀਪਾਂ ਵਗੈਰਾ ਲੱਭਦੀਆਂ ਸੀ, ਪਰ ਕੋਈ ਏਡੀ ਗੱਲ ਨਹੀਂ ਸੀ।
ਜੀ।
ਔਰ ਉਹਨਾਂ ਦਿਨਾਂ 'ਚ ਹੀ ਸ਼ੂਟ ਪੂਰਾ ਹੋਇਆ ਸਾਡਾ।
ਬਿਲਕੁਲ ਕੋਈ ਡਰ, ਕੋਈ ਖੌਫ ਨਹੀਂ।
ਮੈਨੂੰ ਲੱਗਦਾ ਨਹੀਂ ਕਰਿਊ 'ਚ ਕਿਸੇ ਇੱਕ ਬੰਦੇ ਨੂੰ, ਸਗੋਂ ਡਰ ਨਿਕਲਦੇ ਦੇਖਿਆ ਮੈਂ, ਡਰਦਾ ਤਾਂ ਕੋਈ ਨਹੀਂ ਦੇਖਿਆ।
ਹੂੰ। ਬਿਲਕੁਲ।
ਹਾਂਜੀ
ਜਦੋਂ ਪਾਕਿਸਤਾਨ ਦੀ ਗੱਲ ਕਰਦੇ ਹਾਂ, ਲਹਿੰਦੇ ਪੰਜਾਬ ਦੀ ਗੱਲ ਕਰਦੇ ਹਾਂ ਨਾ, ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਬਹੁਤ ਯਾਦ ਆਉਂਦਾ ਵੀ ਜੇ ਉਹਨਾਂ ਦਾ ਰਾਜ ਹੁੰਦਾ ਤਾਂ ਅੱਜ ਅਸੀਂ ਕਿਤੇ ਤੋਂ ਕਿਤੇ ਹੋਣਾ ਸੀ।
ਜੀ।
ਤੁਸੀਂ ਵੀ ਇਹ ਮਹਿਸੂਸ ਕਰਦੇ ਹੋ?
ਕੁਦਰਤ ਦੇ ਹੱਥ 'ਚ ਨੇ ਜੀ ਚੀਜ਼ਾਂ, ਸੂਰਜਾਂ ਦਾ ਉੱਗਣਾ ਅਤੇ ਸੂਰਜਾਂ ਦਾ ਲਹਿਣਾ, ਕਿਹੜੀ ਚੀਜ਼ ਨੇ ਕਦੋਂ ਉੱਗਣਾ ਅਤੇ ਕਿਹੜੀ ਚੀਜ਼ ਨੇ ਕਦੋਂ ਢਲਣਾ, ਹੈ ਨਾ।
ਹੂੰ ਜੀ।
ਡੈਫੀਨੇਟਲੀ ਸਾਡੇ ਮਨਾਂ ਦੇ ਵਿੱਚ ਸਿੱਖ ਰਾਜ ਨੂੰ ਲੈ ਕੇ ਜਿਹੜੀ ਉਹ ਛਵੀ ਹੈ, ਉਹ ਬਹੁਤ ਸੁਨਹਿਰੀ ਹੈ ਔਰ ਹਰ ਕੋਈ ਚਾਹੁੰਦਾ ਹੈ ਕਿ ਸਿੱਖ ਰਾਜ ਵਰਗਾ ਰਾਜ ਹੋਵੇ ਜਿਹਦੇ 'ਚ ਸਾਰਿਆਂ ਨੂੰ ਬਰਾਬਰਤਾ ਹੋਵੇ।
ਹੂੰ ਬਿਲਕੁਲ। ਹੂੰ ਜੀ।
ਮੈਨੂੰ ਅੱਜ ਦੇ ਸਮਾਜ ਦੀ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਖਾਸ ਕਰਕੇ ਸਾਡੇ ਇੱਥੇ ਆ, ਉਹ ਇਹ ਹੈ ਕਿ ਮੈਂਟਲ ਅਤੇ ਫਿਜ਼ੀਕਲ ਵੇਜਿਸ ਦੇ ਵਿੱਚ ਡਿਫਰੈਂਸ ਬਹੁਤ ਵੱਡਾ।
ਹੂੰ ਜੀ। ਹੂੰ
ਤੁਸੀਂ ਜੇ ਕਿਸੇ ਵੈਸਟ ਸਾਈਡ ਦੇ ਕਿਸੇ ਮੁਲਕ 'ਚ ਤਰਖਾਣੀ ਕਰਦੇ ਹੋ ਨਾ, ਤਾਂ ਤੁਸੀਂ ਚੰਗੀ ਗੱਡੀ ਦੀ ਕਾਮਨਾ ਕਰ ਸਕਦੇ ਹੋ, ਪਰ ਇੱਥੇ ਤੁਸੀਂ ਮੰਨ ਲਓ ਜੇ ਦਿਹਾੜੀਦਾਰ ਹੋ, ਪਲੰਬਰ ਹੋ ਜਾਂ ਤਰਖਾਣੀ ਦਾ ਕੰਮ ਕਰਦੇ ਹੋ, ਤਾਂ ਤੁਹਾਡੇ ਵਾਸਤੇ ਸੁਪਨੇ ਲੈਣੇ ਔਖੇ ਹੋ ਜਾਂਦੇ ਆ, ਹੈ ਨਾ।
ਜੀ। ਬਿਲਕੁਲ।
ਸੋ ਇਸ ਕਰਕੇ ਮੈਂ ਕਹਿੰਦਾ ਕਿ ਜਿਹੜਾ ਉਹ ਮੈਂਟਲ ਅਤੇ ਫਿਜ਼ੀਕਲ ਵਰਕ ਦੇ ਵਿੱਚ ਡਿਫਰੈਂਸ ਹੈ ਨਾ, ਉਹਨੂੰ ਘਟਾਉਣ ਦੀ ਲੋੜ ਹੈ, ਜਿਹੜਾ ਕਿ ਸਿੱਖ ਰਾਜ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ ਬੈਲੈਂਸਡ ਸੀਗਾ।
ਹੂੰ
ਐਜੂਕੇਸ਼ਨ ਪ੍ਰੋਪਰਲੀ ਬੈਲੈਂਸਡ ਸੀਗੀ, ਰਿਲੀਜਨਸ ਦਾ ਇੱਕ ਬੈਲੈਂਸ ਸੀਗਾ, ਹੈ ਨਾ।
ਬੈਲੈਂਸ, ਬਿਲਕੁਲ।
ਉਹ ਬੈਲੈਂਸ ਨੂੰ ਅਸੀਂ ਮਿਸ ਕਰਦੇ ਹਾਂ ਅੱਜ ਵੀ।
ਹੂੰ ਬਿਲਕੁਲ। ਅੱਜ ਕੱਲ੍ਹ ਦੇ ਸਮੇਂ 'ਚ ਤਾਂ ਜਾਤਾਂ ਪਾਤਾਂ ਨੂੰ ਲੈ ਕੇ ਹੀ ਵੰਡੀਆਂ ਪਾ ਦਿੱਤੀਆਂ, ਸਾਡੇ ਆਪਣੇ ਹੀ ਸਾਡੇ ਨਾਲ ਲੜਾਈ ਜਾਂਦੇ ਨੇ।
ਆ ਇਹ ਚਲੋ ਇਹ ਪੋਲੀਟੀਕਲ ਢਾਂਚੇ ਦੀਆਂ ਗੱਲਾਂ ਨੇ ਜੀ, ਹੈ ਨਾ।
ਹੂੰ
ਇਹਨਾਂ ਦਾ ਲੋਕਾਂ ਨੂੰ ਪਤਾ ਲੱਗਦਾ ਜਾਂਦਾ ਹੌਲੀ ਹੌਲੀ ਕਿ ਸਾਨੂੰ ਆਪਸ ਦੇ ਵਿੱਚ ਲੜਾ ਕੇ ਤਾਂ ਇੱਕ ਵੋਟ ਬੈਂਕ ਵਾਂਗੂ ਵਰਤਿਆ ਜਾਂਦਾ।
ਜੀ।
ਇਹ ਹੁਣ ਤਾਂ ਜੱਗ ਜ਼ਾਹਿਰ ਹੋ ਗਈਆਂ ਨੇ ਗੱਲਾਂ ਜੀ।
ਹੂੰ ਬਿਲਕੁਲ। ਤਾਂ ਅਖੀਰਲਾ ਸਵਾਲ ਹੈ ਮੇਰਾ ਤੁਹਾਨੂੰ, ਫਿਲਮ ਨੂੰ ਲੈ ਕੇ ਆਡੀਅੰਸ ਨੂੰ ਕੀ ਅਪੀਲ ਕਰੋਗੇ?
ਮੈਂ ਇਹੀ ਕਹੂੰਗੀ ਕਿ Soohe Ve Cheere Waleya ਬਹੁਤ ਹੀ ਵਧੀਆ ਫਿਲਮ ਆ, ਵੀਰ ਜੀ ਨੇ ਲਿਖੀ ਆ ਤੇ ਨਿਰਵੈਰ ਨੇ ਡੈਬਿਊ ਕੀਤਾ ਤੇ ਪ੍ਰੋਜੈਕਟ ਬਹੁਤ ਹੀ ਐਂਟਰਟੇਨਿੰਗ ਤੇ ਬਹੁਤ ਵਧੀਆ ਬਣੀ ਆ, ਤੇ ਤੁਸੀਂ ਜ਼ਰੂਰ ਆਪਣੇ ਫਰੈਂਡਸ ਤੇ ਫੈਮਲੀਜ਼ ਦੇ ਨਾਲ ਜ਼ਰੂਰ ਦੇਖਣ ਜਾਇਓ।
ਹੂੰ
ਕੁਛ ਨਵਾਂ ਆ, ਕੁਛ ਫਰੈਸ਼ ਆ, ਵਿੱਚ ਇਮੋਸ਼ਨਸ ਵੀ ਆ, ਰੋਮਾਂਸ ਵੀ ਆ, ਕਾਮੇਡੀ ਵੀ ਆ।
ਹੂੰ
ਮੈਂ ਐਜ਼ ਅ ਆਡੀਅੰਸ ਕਹਿ ਸਕਦੀ ਹਾਂ ਕਿ ਫਿਲਮ ਬਹੁਤ ਬਹੁਤ ਵਧੀਆ, ਮੈਂ ਮੈਂ ਬਹੁਤ ਇੰਜੋਏ ਕੀਤੀ ਤੇ ਮੈਂ ਤਾਂ ਵੇਟ ਨਹੀਂ ਕਰ ਸਕਦੀ ਕਦੋਂ ਅਸੀਂ ਰਿਲੀਜ਼ ਕਰੀਏ।
ਬਿਲਕੁਲ। ਫਿਲਮ ਦਾ ਟ੍ਰੇਲਰ ਹੀ ਇਦਾਂ ਦਾ ਵੀ ਬੰਦਾ ਕੀਲਿਆ ਜਾਂਦਾ ਵੀ ਨਹੀਂ ਯਾਰ, ਮੈਂ ਦੇਖਾਂ ਤਾਂ ਸਹੀ ਅਖੀਰ ਤੱਕ
Thank you, thank you ਜੀ।
ਹਾਂਜੀ, thank you.
ਹੋਇਆ ਕੀ ਹੈ। ਤਾਂ ਅੱਜ ਅਸੀਂ ਸਟਾਰ ਕਾਸਟ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ। ਫਿਲਮ ਆ ਰਹੀ ਹੈ Soohe Ve Cheere Waleya ਦਸ ਅਕਤੂਬਰ ਨੂੰ। ਫਿਲਮ ਬਹੁਤ ਵਿੱਚ ਬਹੁਤ ਸੋਹਣਾ ਕਨਸੈਪਟ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਤੁਸੀਂ ਵੀ ਜ਼ਰੂਰ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਨੂੰ ਜ਼ਰੂਰ ਦੇਖ ਕੇ ਆਇਓ, ਕਿਉਂਕਿ ਇਹ ਫਿਲਮ ਤੁਹਾਡੇ ਦਿਲ ਦੇ ਉੱਤੇ ਇੱਕ ਵੱਖਰੀ ਛਾਪ ਛੱਡੇਗੀ। ਧੰਨਵਾਦ।